ਉੱਪਰ ਹੁਣੇ।
ਲੋ, ਸਤਿ ਸ੍ਰੀ ਅਕਾਲ, ਮਿਲੋ ਭਾਈ ਜੋਰੇ ਨੂੰ।
ਤੇ ਇਹਨਾਂ ਨੂੰ ਸਨਮਾਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਦੂਰ ਗੁੜਗਾਉਂ ਸੇ ਆਏ ਆ ਬਾਈ ਦੇਖਣੇ ਮੇਲਾ।
ਬਹੁਤ ਦੂਰ ਤੇ ਆਏ ਹੋਏ ਆ ਜੀ, 7-8 ਕਿਲੋਮੀਟਰ ਤੇ ਆਏ ਆ ਦੇਖਣ ਮੇਲਾ, ਲੋਹੜੀ ਦਾ ਮੇਲਾ।
ਕਿਵੇਂ ਲੱਗਿਆ ਬਾਈ ਸਾਡੇ ਪਿੰਡ ਦਾ ਮੇਲਾ?
ਮੇਲਾ ਵੀਰੇ ਬਹੁਤ ਇੱਕ ਨੰਬਰ ਮੇਲਾ ਹੈ। ਪੂਰਾ ਮਾਹੌਲ ਬਣਿਆ ਹੋਇਆ ਮੇਲੇ ਦਾ ਇੱਕ ਨੰਬਰ।
ਥੋੜਾ ਉੱਚੀ ਬੋਲ ਬਾਈ।
ਬਾਈ ਹੁਣ ਕਿੰਨਾ ਕੁ ਉੱਚੀ ਬੋਲ, ਮੈਕ ਲਿਆਓ, ਮੈਕ ਦੇ ਬਿਨਾਂ ਨਾ ਗੱਲ ਨਹੀਂ ਆਉਂਦੀ। ਬੰਦੇ ਮੂੰਹ ਨੂੰ ਲਪੇਟਣ ਲੱਗ ਗਏ ਵੀ ਕਿਤੇ ਗੱਲ ਹੋ ਨਾ ਜਾਵੇ।
ਇੱਧਰ ਬਾਈ ਰਿਕੂ ਹੀ ਪੁੱਜਾ ਹੋਇਆ ਝੱਲੀਆਂ ਪਿੰਡ ਦਾ।
ਰਿਕੂ ਹੁਣ ਇਹ
ਜਿਹਨੂੰ ਤੁਸੀਂ ਅਕਸਰ ਧਿੰਦਾ ਟੂ ਦੇ ਨਾਮ ਨਾਲ ਜਾਣਦੇ ਆ।
ਠੰਡ ਬਹੁਤ ਆ ਬਾਈ, ਇਹਨੂੰ ਧਿੰਦਾ ਕਹਿੰਦੇ ਆ।
ਆ ਦੇਖੋ ਬਾਈ, ਉਹੀ ਧਿੰਦਾ, ਦਾੜ੍ਹੀ ਮੁੱਛ ਵੀ ਉਦਾਂ ਹੀ ਇਹਦੇ।
ਮੁੱਛ ਦਾ ਰੌਲਾ ਵੀ ਉਹੀ ਆ।
ਇਧਰੋਂ ਥਾਈ ਮੂੰਹ ਦਿਖਾ ਦੇ ਲੋਕਾਂ ਨੂੰ।
ਮੁੱਛ ਦਾ ਵੀ ਰੌਲਾ ਉਨਾ ਹੀ ਆ ਜਿੰਨਾ ਪਹਿਲਾਂ ਦਾ।
ਸਤਿ ਸ੍ਰੀ ਅਕਾਲ ਜੀ।
ਬਸ ਬਸ ਯਾਰ, ਮੁੱਛ ਦਾ, ਜਿਹੜਾ ਮੁੱਛ ਦਾ ਰੌਲਾ ਹੈ, ਇਹਦਾ ਵੀ ਉਨਾ ਕੁ ਰੌਲਾ ਹੈ ਮੁੱਛ ਦਾ।
ਆਪਣਾ ਨਵਨੀਤ ਕੌਰ, Malkeet Kaur, Japjit Kaur, ਇਹ ਤਿੰਨੇ ਬੱਚੀਆਂ ਨੇ ਭਾਈ, ਇਹ ਸਨਮਾਨ ਹਾਸਲ ਕਰ ਲਓ।
ਇਹਦਾ ਵੀ ਰੌਲਾ ਉਨਾ ਕੇ ਬਾਈ।
ਉਸ ਤੋਂ ਬਾਅਦ ਆਪਾਂ ਬੈਠਣਾ ਜਾਣਾ ਨਹੀਂ।
ਭਾਈ ਸਾਡੇ ਕੈਪਟਨ ਸਾਹਿਬ ਪਹੁੰਚੇ ਆ, ਸਾਡੀ
ਸਾਡੇ ਭੱਟੀ ਸਾਹਿਬ ਦੇ
ਹੋਰ ਡੀਸੀ ਬਾਈ
ਲੋਹੜੀ ਸਫਲ ਹੋ ਗਈ ਬਾਈ।
ਜਿਹੜੇ ਤੁਸੀਂ
ਕਿਆ ਵਾ?
ਹਾਂ, ਆ ਸਾਡੇ ਬੌਲਰੀ ਪਹੁੰਚੇ ਮੇਨ,
ਹਰ ਅਸਲੀ ਗੱਲਾਂ ਤੁਸੀਂ ਸੁਣਨੀਆਂ ਨੇ ਜਿਹੜੀਆਂ ਸਮਾਜ ਦੇ ਵਿੱਚ ਵਾਪਰਦੀਆਂ ਨੇ ਤੇ ਕਿਵੇਂ ਕਿਵੇਂ
Thank you we
ਸਾਡੀ ਲੋਹੜੀ ਸਫਲ ਹੋ ਗਈ ਬਾਈ।
ਆ ਜਾਓ ਭਾਈ।
ਮੇਨ ਬਾਲਰ ਟੀਮ 'ਚ ਹੁੰਦੇ ਨਹੀਂ ਕਦੇ,
ਜੋਤੀ, ਖੁਸ਼ੀ, ਗੁਰਵਿੰਦਰ
ਹਾਂ
ਮੇਨ ਬਾਲਰ ਹੈ।
ਕੌਰ।
ਹਾਂ, ਕਦੇ ਕਦੇ ਕੰਮ ਆਉਂਦੇ ਆ,
ਔਰ ਅਸੀਂ ਨੈਕਸਟ ਈਅਰ ਜਿਹੜਾ ਪ੍ਰੋਗਰਾਮ ਰੱਖ ਰਹੇ ਹਾਂ, ਉਹਦੇ ਵਿੱਚ
ਇਹ ਧਿੰਦਾ ਟੂ ਆ, ਇਹ ਬਾਲਰ ਨਾ ਕਹੇ,
ਕਦੇ ਕਦੇ ਕੰਮ ਆਉਂਦੇ ਆ।
ਚਰਖਾ ਕੱਤਣੇ ਬਾਰੇ ਚਰਖਾ ਦੇਖਾਂਗੇ ਵੀ 40 ਕੁ
thank you DC ਵੀ।
ਹਾਂ।
ਸਾਲ ਤੱਕ ਦੇ ਜਾਂ 45 ਸਾਲ ਤੱਕ ਦੀਆਂ ਕਿਹੜੀਆਂ ਕਿਹੜੀਆਂ ਚਰਖਾ ਕੱਤ ਸਕਦੀਆਂ।
ਡੀਸੀ ਬਾਈ ਤਾਰੀਫ ਕਰਕੇ ਗਿਆ ਐਵੇਂ ਥੋੜੀ। ਹਰੇਕ ਪਲੇਅਰ ਦੀ ਡੀਸੀ ਪਰਖਦਾ ਹੈ।
ਇਨਾਮ ਬੜਾ ਰੱਖੂੰਗਾ ਮੈਂ, ਸਿੱਖਣਾ ਸ਼ੁਰੂ ਕਰ ਦਿਓ।
ਡੀਸੀ ਨੂੰ ਪਰਖ ਆ ਬਾਈ। ਡੀਸੀ ਬਿਨਾ ਵੀ ਟੀਮ ਅਧੂਰੀ ਆ।
ਇਨਾਮ ਬੜਾ ਰੱਖੂੰਗਾ, 4100, 5100 ਰੁਪਇਆ ਦਊਂਗਾ ਜਿਹੜਾ ਭਾਈ ਚਰਖਾ ਕੱਤੂਗੀ, ਮਤਲਬ ਫਸਟ ਆਊਗੀਆਂ ਜਾਂ ਸਿਲਾਈ ਬੁਣਨਾ ਜਾਣਦੀਆਂ ਹੋਣਗੀਆਂ।
ਜੇ ਡੀਸੀ ਟੀਮ 'ਚ ਨਹੀਂ ਹੁੰਦਾ ਨਾ, ਕੰਮ ਨਹੀਂ ਬਣਦਾ ਉਸ ਟਾਈਮ। ਡੀਸੀ ਬਿਨਾ ਟੀਮ ਤਾਂ ਅਧੂਰੀ ਆ, ਜਿੱਤ ਜਾਵੇ ਤਾਂ ਵੀ ਡੀਸੀ ਆ, ਜੇ ਹਾਰ ਜਾਵੇ ਤਾਂ ਵੀ ਡੀਸੀ ਆ।
ਉਹਦੀ ਏਜ ਰੱਖਣੀ ਹੈ, ਕੋਈ ਐ ਤਾਂ ਨਹੀਂ ਜਿਹੜੀ ਜੱਟ ਮਾਤਾ ਕਹਿੰਦੀ ਮੈਂ ਤਾਂ ਹੁਣੇ ਆ ਜਾਂਦੀ ਇਹ
ਡੀਸੀ ਡੀਸੀ ਬਹਾਨਾ ਬਣ ਜਾਂਦਾ ਬਸ ਬਸ ਬਸ।
ਬਹਾਨਾ ਬਣ ਜਾਂਦਾ ਇੱਕ ਜਿੱਤ ਹਾਰ ਦਾ ਹੈ।
ਕੁੜੀਆਂ ਤਾਂ ਜਾਣਦੀਆਂ ਭਾਈ, ਕੁੜੀਆਂ ਕਿਹੜਾ ਜਾਣਦੀਆਂ। ਸੋ ਇਦਾਂ ਦੇ ਕਲਚਰ ਐਕਟੀਵਿਟੀ ਜਿਹੜੀਆਂ ਆਪਣੀਆਂ ਸਮਾਜ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ, ਉਹਨਾਂ ਦੇ ਨਾਲ ਸੰਬੰਧਿਤ ਆਪਾਂ ਅਗਲੇ ਪ੍ਰੋਗਰਾਮ ਦੇ ਵਿੱਚ ਕੁਝ ਐਡ ਕਰਾਂਗੇ। ਬਹੁਤ ਬਹੁਤ ਧੰਨਵਾਦ। ਇਹ ਕੁੜੀਆਂ ਹੈਗੀਆਂ ਭਾਈ ਜੋਤੀ, ਖੁਸ਼ੀ ਤੇ ਗੁਰਵਿੰਦਰ ਕੌਰ, ਤਿੰਨੇ ਜਣੀਆਂ ਭਾਈ ਪੰਜਾਬੀ ਪਹਿਰਾਵੇ ਦੇ ਵਿੱਚ ਤੁਹਾਡੇ ਸਾਹਮਣੇ ਸਾਨੂੰ ਨਜ਼ਰ ਆ ਰਹੀਆਂ।
ਇੱਧਰ।
ਅੱਛਾ, ਵੀ ਪਹਿਲਾਂ ਹੀ ਜਗ੍ਹਾ ਛੱਡਤੀ, ਪਿੱਛੇ ਹਟਾ ਗਿਆ।
ਹਾਂ, ਇੱਧਰ ਜਗ੍ਹਾ ਨਾ, ਇੱਥੇ ਤੇ ਆਹ ਵੱਟ ਆ ਇੱਥੇ ਉਰੇ। ਉਹ ਜਿੱਥੇ ਹੋ ਹੁੰਜਾ ਇੱਧਰ ਗੰਨੇ ਦਾ, ਉੱਥੇ ਜਾਣੀ ਆ ਇਹ।
ਹਾਂ, ਉੱਥੇ ਆ। ਬੱਲਾ ਬੱਲਾ ਬੱਲਾ, ਇੰਨਾ ਪਿੱਛੇ ਹਟ ਗਿਆ।
ਇਹ ਇੰਨਾ ਵੱਢ ਹੋ ਜਾਂਦਾ ਬਾਈ, ਉੱਚਾ ਖੇਤ ਆ, ਇਹ ਨੀਵਾਂ ਹੈ।
ਘੜ ਹੋਈ ਜਾਂਦਾ ਥੱਲੇ ਨੂੰ।
ਹਾਂ, ਇਹ ਮੰਨ ਕੇ ਚੱਲ 1.75 ਵਿੱਘੇ ਆ, 1.5 ਵਿੱਘੇ ਰਿਹਾ ਪਿਆ, ਉੱਧਰ ਵੀ ਵੱਢ ਹੋਈ ਵੀ ਆ। ਹੁਣ ਇੱਕ ਤਜਰਬਾ ਹੋਰ ਦੇਖ ਤੂੰ ਹੁਣ ਗੰਨੇ ਦਾ।
ਆਹ ਉੱਚੇ ਖੇਤ ਦਾ ਹੈਗਾ ਵੀ ਆ। ਹਾਂ,
ਹੁਣ ਕਹੀ ਜਾਂਦੇ ਆਪਾਂ ਬਿਮਾਰੀ ਆ, ਬਿਮਾਰੀ ਆ, 38 ਗੰਨਾ ਹੈ। ਇਹਨੂੰ ਦੱਸ ਕਿਹੜੀ ਬਿਮਾਰੀ ਹੈ? ਇਹ ਖੇਤ ਦਾ ਫਰਕ ਆ ਵੀ ਨਵੇਂ ਖੇਤ ਮਾ ਲੱਗਿਆ ਪਿਆ।
ਖੇਤ ਨਵਾਂ ਨਵਾਂ ਖੇਤ।
ਨਵੇਂ ਖੇਤ ਮੇਰੇ ਵਾਲੇ ਮੰਨੇ ਵੀ ਨਹੀਂ ਹੈਗੇ, ਮੇਰਾ ਆਪ ਉੱਕਣਾ ਹੀ ਪਿਆ।
ਹਾਂ, ਇਹਦਾ ਫਰਕ ਹੈ ਇਹ। ਜੇ ਆਪਾਂ ਗੰਨੇ ਵਾਲੇ ਮਾ ਗੰਨਾ ਲਾਈ ਜਾਂਦੇ ਨਾ, ਗੰਨੇ ਵਾਲੇ ਮਾ ਗੰਨਾ ਲਾਈ ਜਾਂਦੇ ਆ, ਉਹ ਸਾਲੀ ਗੰਨੇ ਨੂੰ ਬਿਮਾਰੀ ਪੈਂਦੀ ਆ। 38 ਆ ਹੁਣ ਦੇਖ ਲੈ ਤੂੰ, ਇਹਨੂੰ ਕੋਈ ਬਿਮਾਰੀ ਨਹੀਂ ਡੱਕਾ ਵੀ ਹੈ।
ਹਾਂ, ਉਹ ਸਾਲਾ ਨਹੀਂ ਤਾਂ ਇਹ ਆ ਗਿਆ, ਇੰਨਾ ਤਾਂ ਹਰਾ ਰਹਿੰਦਾ ਹੀ ਨਹੀਂ ਆਹ।
ਲੈ ਇਹ ਇੱਥੇ ਰਹਿਣਾ ਤਾਂ
ਆ ਮੈਂ ਹੁਣ ਵੀ ਪਾਉਣਾ ਪਹਿਲੀ ਪਰਚੀ ਤੇ ਹੀ।
ਇਹ ਭਾਈ ਹੈਗਾ
ਮੇਰਾ।
ਆ ਗਿਆ, ਸਾਫ ਪਿਆ।
ਝੱਲੀਆਂ ਵਾਲਾ ਖੇਤ ਆ ਬਾਈ ਇਹ, ਝੱਲੀਆਂ ਵਾਲਾ ਦੱਸਦੀ ਮੈਂ ਕਿਹਾ।
ਹਾਂ, ਹੁਣ ਹੈ ਇਹ ਝੱਲੀ ਵਾਲੇ ਖੇਤ ਆ ਭਾਈ ਸਾਡੇ ਭਾਗ ਚਾਚੇ ਵਾਲੇ।
ਹਾਂ,
ਹੈ।
ਭਾਗ ਚਾਚਾ ਬਾਪੂ ਜੀ ਨਾਲ ਫੌਜ ਮਾਤਾ ਉਹ, ਉਹਦੀ ਉਹਨਾਂ ਦੀ ਜ਼ਮੀਨ ਆ ਇਹ ਸਾਰੀ।
ਅੱਛਾ ਜੀ, ਇਹਨਾਂ ਦੇ ਖੇਤ ਆਇਆ ਸਾਰੀ ਉਹੀ।
ਹਾਂ, ਚਾ ਭਾਈਆਂ ਦੀ ਉਹਨਾਂ ਦੀ।
ਬਾਬੇ ਭਾਈ ਉਹ ਹੋ ਗਿਆ ਫੌਜੀ, ਫੌਜੀ ਦੇ ਭਾਈ ਹੁੰਦਾ ਹੈ ਕਿ ਨਹੀਂ?
ਹਾਂ ਆ, ਹੁਣ ਤੂੰ ਰਾਤੀ ਨੂੰ ਕਿਹੜੀ ਬਿਮਾਰੀ ਹੈ?
ਨਹੀਂ, ਗੰਨਾ ਹੀ ਚੂਹਾ ਦਾ ਬਹੁਤ ਆ।
ਹੈਗਾ ਚੂਹਾ ਹੈਗਾ, ਜਾਨੀ ਸਾਹ ਉੱਚੇ ਕਰਕੇ ਚੂਹੇ ਨੇ ਹੁਣ ਖੱਡਾਂ ਕੱਢੀਆਂ। ਆਹ ਹੁਣ ਖੱਡਾਂ ਕੱਢੀਆਂ ਚੂਹੇ ਨੇ, ਪਹਿਲਾਂ ਨਹੀਂ ਤੇ ਹੈਗੀਆਂ।
ਉਹ ਗਿਰਨੇ ਕਰਕੇ ਹੋ ਗਿਆ ਚਾਚੇ ਇੱਕ।
ਹਾਂ, ਆਹ 18 ਆ ਗਿਆ ਗਾਹਾਂ ਤੇਰੇ ਕੋ, ਇਹ ਗਿਰ ਗਿਆ ਗੰਨਾ ਹੁਣ।
ਅੱਛਾ,
ਆਹ 18, ਇਹ ਵੀ ਬੀਜ ਪੈਣਾ।
8
ਆਹੋ, ਇਹ ਵੀ ਬੀਜ ਨੂੰ ਪੈਣਾ ਤਾਂ।
ਹਾਂ, ਯਾਨੀ ਇੱਧਰਲਾ ਉੱਪਰ ਪੱਟ ਦੇਣਾ ਬਾਈ ਹੁਣ, ਇਹ ਪੱਟ ਦੇਣਾ ਆਪਾਂ ਨੇ ਇੱਧਰਲਾ ਸਾਰਾ ਹੀ।
ਕਮਾਚੂ ਜਿਹਾ ਹੋ ਗਿਆ ਇਹਦਾ।
ਠੀਕ ਹੈ, ਠੀਕ ਹੈ।
ਉਹ ਰੱਖ ਲੈਣਾ 95 ਉੱਧਰ।
ਅੱਛਾ, ਵੀ ਆਹ ਬਾਦਲ ਸਾਰਾ ਹੈ।
ਹਾਂ, ਉਹ 95 ਰੱਖ ਲੈਣਾ।
ਇਹ ਚ ਵੀ 95 ਬੀਜ ਦੋ, ਮੈਂ ਤਾਂ ਕਹਿੰਦਾ ਦੁਬਾਰੇ ਗੰਨਾ ਹੀ ਫਾਇਦਾ ਉਰੇ ਤਾਂ।
ਕਿਹੜੇ ਮਾ? ਉਹ ਨਹੀਂ, ਇੱਧਰ ਥੋੜਾ ਖੱਡਾ ਬਹੁਤ ਪੈਂਦਾ ਥੱਲੇ ਨੂੰ, ਡੂੰਘਾ ਇਹਨਾਂ ਉੱਧਰ ਇੰਨਾ ਡੂੰਘਾ ਖੇਤ ਲਾਗ।
ਫੇਰ ਵੀ ਤਾਂ ਕੁਝ ਹੋਰ ਬੀਜੂਗਾ, ਫੇਰ ਵੀ ਖੱਡਾ ਪੈਣੀਆਂ ਹੀ ਆ।
ਚੱਲ ਦੇਖੀ ਜਾਊਗੀ, ਉਹ ਫੇਰ ਸਾਂਭ ਹੁੰਦੀ ਹੈ। ਇਹਦੇ ਮਾ ਪਤਾ ਨਹੀਂ ਲੱਗਦਾ ਗੰਨੇ ਮਾ ਖੱਡ ਦਾ, ਇਹ ਖੱਡ ਮਾ ਨਹੀਂ ਪਤਾ ਲੱਗਦਾ ਹੈਗਾ।
ਆਹੋ, ਇਹ ਵੀ ਆ। ਚੂਹਾ ਹੋ ਵੀ ਜਾਂਦਾ ਖਾਸਾ।
ਚੂਹਾ ਗੰਨੇ ਦਾ ਹੁਣਾ ਹੀ ਹੋਣਾ, ਉੱਚੀ ਜਗ੍ਹਾ, ਇਹਨੂੰ ਪਾਣੀ ਲੱਗਣਾ ਟਾਮਾ ਟਾਮਾ, ਚੂਹਾ ਸਾਲਾ ਆਵੇ ਹੁੰਦਾ ਹੈ।
ਹੋਰ ਆਹ ਇਹ 18 ਦੀ ਨਾ ਪਾਇਆ।
ਇਹ ਬੀਜ
ਆਹ ਇਹਦੇ ਬਾਰੇ ਗੱਗੇ ਨੇ 18। ਹਾਂ ਹਾਂ, ਥੋੜਾ ਪਤਾ ਨਹੀਂ, ਥੋੜਾ
ਇੰਨਾ ਕੁ ਚ ਬਸ ਕਿੰਨੀ ਜਗ੍ਹਾ ਬੀਜੀ?
ਉਹ ਘਟ ਗਿਆ ਦਾ 95 ਬੀਜਿਆ ਮੈਂ ਯਾਰ,
ਘਟ ਗਿਆ ਥੋੜਾ ਜਿਹਾ।
ਠੀਕ ਹੈ, ਠੀਕ
ਘਟ ਗਿਆ ਤਾਂ 95 ਮੈਨੂੰ ਇਹਨਾਂ ਦੇ ਦਿਆ ਨਹੀਂ।
95 ਬੀਜ, 95 ਬੀਜਿਆ ਦਾ।
ਆਹੋ, ਤਿੰਨ ਚਾਰ ਜਾਣੇ ਬੀਜਿਆ ਦਾ। ਇਹ ਜਗ੍ਹਾ ਜਵਾਬ ਤੇ ਵਾਪਸ ਬਾਈ, ਇਹ
ਹਾਂ, ਉਹ ਥੋੜਾ ਘਟ ਗਿਆ, 18 ਪਾ ਲਈ
ਹੈ।
ਜਵਾਬ ਦੇ ਕੇ ਮੈਨੂੰ ਇਹ।
ਮੈਨੂੰ ਵੀ ਤਾਂ ਮੌਕੇ 'ਤੇ ਜਵਾਬ ਦੇ ਕੇ ਤੇ ਤਾਂ ਹੀ ਤਾਂ ਮੈਂ 38 ਬੀਜਿਆ। ਹੁਣ ਚਾਚੇ ਨੇ
ਨਹੀਂ
ਫਿਰ ਮੈਂ ਭਾਈ 18 ਹੀ ਬੀਜਿਆ।
95 ਦੇਣਾ। ਆਹ ਖੜਾ ਸਾਡਾ ਬਾਜਰਾ, ਉਹ ਬਾਜਰਾ ਹੀ ਹੈ ਚਾਚੇ ਇਹ।
ਬਾਅਦ ਦੇਖ ਲੈ, ਧੁੰਦ ਕਰਕੇ ਨਾ ਅੱਗ ਪੀਲੇ ਹੋ ਗਏ ਸਭ ਗੰਨਿਆਂ ਦੇ, ਕਣਕਾਂ ਵੀ ਪੀਲੇ ਹੋਣ ਲੱਗ ਗਈਆਂ।
ਹਾਂ, ਕਣਕਾਂ ਉਹ ਇੱਕ ਮੀਂਹ ਦਾ ਯਾਰ ਔਖਾ ਹੋਇਆ ਵਾ ਚਾਚੇ, ਪਾਣੀ ਕਣਕਾਂ ਮੰਗਦੀਆਂ।
ਉਹੀ ਗੱਲ ਹੈ।
ਹੁਣ ਸਮਝ ਨਹੀਂ ਆਉਂਦੀ ਵੀ ਲਾਵਾਂ ਕਿ ਰਹਿਣ ਦਵਾਂ। ਤੈਨੂੰ ਇੱਕ ਗੱਲ ਦੱਸਤੀ,
ਕਣਕ ਦਾ ਹੀ ਵਧੀਆ।
ਹਾਂ
ਫਿਰ ਤੁਸੀਂ ਕੱਢਣੀਆਂ ਮੈਨੂੰ ਗਾਲਾਂ ਜਿੱਦਣ ਮੈਂ ਪਾਣੀ ਲਾਉਣ ਲੱਗ ਗਿਆ।
ਹਾਂ, ਉਧਰ ਮੀਂਹ ਪੈਣਾ ਹੀ ਪੈਣਾ ਉਦੋਂ, ਇਹਦਾ ਪਤਾ ਹੈ ਸਾਨੂੰ। ਤੂੰ ਲਾ ਦੇ ਹੁਣ ਤਾਂ ਬਚਾ ਲੈ, ਤੇਰੀ ਮਰਜ਼ੀ, ਮਰ ਜਾਣ ਦੇ।
ਆਹ ਦੇਖ ਦੇਖ, ਚੱਲ ਫਿਰ ਅੱਧੋ ਅੱਧ ਕਰ ਲਾ, ਅੱਧੋ ਅੱਧ ਕਰ ਲਈ
ਆਹੋ ਠੀਕ ਆ, ਚੱਲ ਕਰ ਲੈ ਯਾਰ, ਅੱਧੋ ਵੱਧ ਕਰ ਲਾ, ਕਰ ਲਾ ਅੱਧੋ ਵੱਧ, ਪਾਣੀ ਲਾ ਤੂੰ, ਪਾਣੀ ਲਾ।
ਲਾਈਟ ਆਈ ਵੀ ਆ ਮੋਟਰਾਂ ਮਾ।
ਹੈ। ਲਾਈਟ ਆਈ ਵੀ ਹੈ, ਲਾਈਟ ਤਾਂ ਹੁਣ ਛੱਡ ਕੇ ਹੀ ਰੱਖਦੇ ਆ।
ਹਾਂ, ਬੋਲਦਾ ਰਫਾ
ਆਹ ਕਣਕ ਤਾਂ ਵੀ ਹੋ ਗਈ ਹੈ, ਦਬ ਗਈ ਮਾੜੀ ਮਾੜੀ ਕਣਕ।
ਹੈ। ਦਬੀ ਨਹੀਂ ਹੈਗੀ ਇਹ ਦੁਬਾਰਾ ਬੀਜੀ ਤੀ,
ਇਹ ਦੁਬਾਰੇ
ਆਹੋ,
ਉਹ ਭੱਜ ਗਈ ਤੇ ਆ ਦੁਬਾਰਾ ਬੀਜੀ
ਬੀਜੀ ਦੀ।
ਉਹ
ਮੀਂਹ ਨਹੀਂ ਪੈ ਗਿਆ ਤਾਂ
ਦੀ।
ਦੇਖੋ ਕਣਕ ਵਧੀਆ ਹੋਈ ਵੀ ਹੁਣ ਉਹਦੀ।
ਉਹ ਫੇਰ ਪਹਿਲਾਂ ਦੀ ਉਹ ਮਰ ਗਈ, ਆਹ ਜੰਮੀ ਨਹੀਂ ਤੀ, ਉਹ ਜੰਮਿਆ ਹੀ ਤੀ ਬਸ।
ਜਿਹੜਾ ਮੀਂਹ ਪਿਆ ਉਹ ਚਾਚੇ ਕਣਕਾਂ ਪਾਣੀ ਮੰਗਦੀਆਂ।
ਪਾਣੀ ਤਾਂ ਮੰਗਦੀ ਯਾਰ, ਕਰੀਏ ਕਿ ਹੁਣ ਲਾ ਦੇਣਾ, ਹੁਣ ਦੇਖਦੇ ਆ ਹੈ, ਲਾ ਦੂੰਗੇ ਹੁਣ।
ਡਰ ਲੱਗਦਾ ਹੁਣ ਕਿਆ ਕਰੀਏ,
ਮੈਂ ਵੀ ਆਹ ਲੋਹੜੀ ਲੰਘ ਜਵੇ, 2-4 ਦਿਨ ਹੋਰ ਦੇਖਣਾ।
ਡਰ ਲੱਗਦਾ।
ਇਹੀ ਤਾਂ ਪੰਗਾ ਪਿਆ ਪਿਆ
ਜਿੱਦਣ ਮੋਟਰ ਦੀ ਸੁੱਚ ਦੱਬਤੀ, ਤੁਸੀਂ ਵੀ ਕੱਢਣੀਆਂ ਗਾਲਾਂ ਮੈਨੂੰ।
ਆ ਭਾਈ 95
ਸਾਲੇ, ਜਿੱਦਾਂ ਤੁਸੀਂ ਪਾਣੀ ਲਾਉਣਾ ਉਦੋਂ ਤਾਂ ਪੈਣਾ ਹੀ ਪੈਣਾ ਉਹਨੇ।
ਉਦਣ ਦਾ ਪੈਣੀ।
ਹੁਣ ਤਾਂ 95 ਵੀ ਵਿਚਾਰਾ ਉਹ ਕਰਦਾ, ਤਰਲੇ ਕਰਦਾ ਵੀ ਬਾਗਾ ਵੱਢ ਦੋ, ਵੱਢ ਦੋ, ਮੈਨੂੰ ਵੱਢ ਦੋ।
ਇਹਨਾਂ ਨੇ ਇਹ ਹੋਰ ਵੱਢ ਦੇਣਾ ਹੁਣ ਇਹਨੂੰ ਵੀ।
ਹਾਂ, ਇਹ ਤਾਂ ਮੇਰੀਆਂ ਮਿੰਨਤਾਂ ਬਹੁਤ ਕਰ ਹਟਿਆ, ਕਹਿੰਦਾ ਬੀਜ ਦੇ ਬੀਜ ਦੇ, ਪਰ ਇਹ ਭਾਈ ਹਾਮੀ ਜੀ ਨਹੀਂ ਭਰਦੇ। ਚਾਚੇ ਆਗ ਦੇਖ ਲੈ, ਬਾਜਰੇ ਵਰਗਾ ਕਹਿੰਦਾ ਨਹੀਂ।
ਹਾਂ, ਚੱਲ ਦੇਖਦੇ ਆਂ ਹੁਣ ਗਾਹਾਂ ਕਿਆ ਬਣਦਾ ਇਹਦਾ।
ਗਾਹਾਂ ਨੂੰ ਵੀ ਯਾਰ ਉਹ ਬੁੱਢਾ ਹੈ ਤਾਂ ਹੈਗਾ ਤੇਰਾ, ਉਹਨੇ ਨਜ਼ਾਰਾ ਹੀ ਬੰਨੇ ਆ।
ਕਿਹੜਾ? ਆਹੋ, ਗੰਨਾ ਵਧੀਆ ਇਹ ਆ, ਮੂੰਹ ਮੂੰਹ ਤੇ ਗਿਰ ਗਿਆ ਇੱਥੇ ਥੋੜਾ ਜਿਹਾ, ਬਾਕੀ ਤਾਂ ਠੀਕ ਹੈ।
ਗੰਨਾ ਖੜਾ ਹੈ ਹਾਂ।
ਚਲੋ ਹੁਣ ਚਾਚੇ ਥੱਲੇ ਤੇ ਵੀ ਥੋੜਾ ਮਜ਼ਬੂਤ ਹੈ, ਪੈਰਾਂ ਦਾ ਵੀ ਮਜ਼ਬੂਤ ਆਏ ਨਹੀਂ ਹੈਗਾ ਵੀ ਉੱਪਰ ਹੈ ਵਜਨ
ਨਾ
ਆਹ ਤੇ ਆਹੀ ਗਿਰਿਆ ਹੋਇਆ ਮੂਹਰੇ ਆ, ਪਿੱਛੇ ਦੇ ਉਹ ਖੜਾ ਆ ਗੰਨਾ।
ਮੂਹਰੇ ਹੀ ਆ ਉਹ ਗੰਨਾ ਖੜਾ ਗਾਂ ਤਾਂ ਐ ਲਾਈਨਾਂ ਦਿਖਦਾ ਸਿੱਧੀਆਂ ਗੰਨੇ ਦਾ।
ਐਨ ਖੜਾ। ਉਹ ਪਿੱਛੇ ਦੇ ਉਰੇ ਦੇ ਤਾਂ ਉਹ ਦੇਖ ਲੈ, ਬਾਜਰਾ ਲੱਗਦਾ
ਹਾਂ,
ਕਟਾਈ ਹੋਣ ਲੱਗ ਗਈ ਗੰਨੇ ਦੀ, ਗੰਨੇ ਦੀ ਕਟਾਈ ਹੁੰਦੀ ਆ ਹੁਣ।
ਹੈ।
ਗਾਂ 18 ਏ,
36 36
38 ਗਾਂ 18।
38 38
36।
ਇਹਨੂੰ ਬਿਮਾਰੀ ਕੋਈ
ਇਹਨੂੰ ਵੀ ਨਹੀਂ ਹੈਗੀ ਬਿਮਾਰੀ।
ਆਹ ਦੇਖ ਲਾ,
ਇਹ ਵੀ ਪਹਿਲੀ ਵਾਰੀ ਓ ਆ।
ਇਹ ਵੀ ਖੇਤ ਪਹਿਲੀ ਵਾਰ ਲੱਗਿਆ ਗੰਨਾ।
ਲੱਗੇ ਪਰ ਲਾ ਦੋ ਬਾਈ। ਹੋਰ ਤੇ ਆ ਦੇਖੋ, ਆ ਖੜਾ ਮੇੜਾ
ਹਾਂ, ਇਹ ਸੱਚੀ ਇੱਧਰ।
ਪਰ ਆਹ ਦੇਖ ਚਾਚੇ,
38 ਹੈ।
ਹਾਂ
ਆਹ ਦੇਖ, ਆਹ ਰੂਹ ਜੀ ਖੁਸ਼ ਕਰਦਾ ਹੈ।
ਹਾਂ,
ਇਹ ਤਾਂ ਆਹ ਬਾਜਰਾ ਹੀ ਲੱਗੀ ਜਾਂਦਾ।
ਆ ਲੰਬਾਈ ਬਹੁਤ ਆ ਚਾਚੇ, ਕੋਠੇ ਦੇ ਉੱਪਰ ਜਾ ਕੋਠੇ ਦੇ ਉੱਪਰ ਜਾ ਰਿਹਾ ਲੈ।
ਲੰਬਾਈ ਆ ਹੁਣ, ਹਾਂ, ਹੁਣ ਕਿੰਨੀ ਚਾਹੀਦੀ?
ਕੱਢ ਤਾਂ ਕੋਲ ਹਲੇ ਵੀ ਇਹ ਮੁੜਿਆ ਵਾ ਹੇਠਾਂ ਨੂੰ।
ਆ ਟੇਢਾ।
ਟੇਢਾ ਇਹ। ਆਹ ਵਾ ਜਾੜੀ ਦੀ ਯਾਰ ਜਾਂ ਉਹ ਵੀ ਟੇਢਾ ਹੋਇਆ ਉਧਰ।
ਇਹ ਮੰਨ ਕੇ ਚੱਲ ਤੂੰ ਵੀ ਹੋ ਜੂ ਇਹ ਜੀ 15 ਫੁੱਟ ਦਾ।
ਹਣੇ ਆ ਗਿਆ।
ਲੈ। 15 ਤੋਂ ਜ਼ਿਆਦਾ ਹੋਣਾ ਯਾਰ।
ਨਹੀਂ ਗੱਗੇ, 6 ਫੁੱਟ ਦਾ ਯਾਰ, ਮੈਂ ਹੁਣ ਮੈਨੂੰ ਡਬਲ ਲੱਗ 12।
6 ਦੂਣੀ 12।
ਟੇਢਾ ਹੀ ਪਿਆ।
ਟੇਢਾ ਵੀ ਹੈ ਉਹ।
ਟੇਢਾ ਫਿਰ ਉਹੀ 15 ਕੁ ਦਾ ਹੋ ਹੀ ਜਾਣਾ।
ਉਹ ਜਾੜਾ ਜੀ। ਚੱਲ ਬਹੁਤ ਆ ਜਿਹੜਾ ਵਧਿਆ ਪਿਆ। ਉਹ ਮੇੜਾ ਦੇਖ ਤੂੰ, ਉਹ ਮੇੜਾ ਕਿੱਥੇ ਪਿਆ ਹੋ ਜਿਹੜਾ ਸਿੱਧਾ ਖੜਾ।
ਹਾਂ, ਉਹ ਦੇਖ।
ਉਹ ਦੇਖ ਕਿੱਥੇ ਖੜਾ ਹੋ ਸਾਹਮਣੇ। ਇਹ ਟੇਢਾ ਹੋ ਗਿਆ ਨਾ ਹੁਣ।
ਉਹ ਦੇਖ ਖੜਾ ਚੋਬਰ।
ਹਾਂ।
ਵਾਹ ਜੀ ਵਾਹ। ਚਾਚੇ ਨੇ ਹੀ ਰੰਗ ਭਾਗ ਸਾਨੂੰ ਵੀ ਲਾਉਣਗੇ ਇਹ ਜਿਹੇ, ਹੈਂ।
ਬਾਈ ਹੁਣ ਬੀਜ ਦੇ ਦੇਣਾ ਗਾਹਾਂ ਨੂੰ ਇਹ।
ਚਾਚੇ ਨੇ ਗੰਨੇ ਵਾਲਾ ਕਰਤਾ ਭਾਈ, ਹੁਣ ਤਾਂ ਮੇਰਾ ਰੂਹ ਕਰੀ ਜਾਂਦੀ ਆ ਵੀ ਗੰਨਾ ਲਾਈ ਜਾਈਏ, ਗੰਨਾ ਲਾਈ ਜਾਈਏ।
ਵਧੀਆ ਸਿਆਲ ਸਿਆਲ।
ਵਾਹ, ਨਜ਼ਾਰਾ ਤਾਂ ਹੈਗਾ।
ਗੰਨੇ ਵਾਲਾ ਤਾਂ ਹੁਣ ਖੇਤ ਨੂੰ ਨਹੀਂ ਆਇਆ, ਕਹਿੰਦਾ ਮੈਨੂੰ ਤਾਂ ਨੀਂਦ ਆਉਂਦੀ ਆ।
ਕੌਣ?
ਆਦਮੀ।
ਉਹ ਬਾਈ ਉੱਥੇ ਬੱਸ ਹੋ ਜਾਂਦੀ ਆ, ਕਹਿ ਦਿੰਦੇ ਆ, ਉੱਥੇ ਵੀ ਬਹਿਣਾ ਸੌਖਾ
ਬਿੱਲ ਦੇ ਹੁਣ ਆਇਆ। ਉਹ ਬੱਸ ਹੋਣੀ, ਉਹ ਬੰਦਾ ਊਂ
ਉਹ ਬਿੱਲ ਯਾਰ।
ਯਾਰ ਬੇਆਰਾਮੀ ਜੀ, ਉੱਥੇ ਕੋਈ ਕੰਮ ਨਹੀਂ ਹੈਗਾ, ਬੇਆਰਾਮੀ
ਆ, ਉੱਥੇ ਕੰਮ ਤਾਂ ਕੋਈ ਨਹੀਂ, ਬੇਆਰਾਮੀ।
ਤੈਨੂੰ ਉਹੀ ਕਹਿਣਾ ਵੀ ਕਾਣ ਤਾਂ ਹੀ ਹੁੰਦਾ ਬੰਦਾ।
ਹਾਂ, ਹੌਲੀ
ਜਾਂ ਤਾਂ ਦੋ ਜਣੇ ਹੋਣ, ਫੇਰ ਚੱਲੀ ਜਾਂਦਾ ਕੰਮ। ਗੱਲਾਂ ਛੱਲਾਂ ਮਾਰਦੇ ਫਿਰੀ ਜਾਂਦੇ ਆ।
ਹੋਰ।
ਉਹ ਕਣਕ?
ਹੈਂ?
ਹਾਂ,
ਉਹ ਕਣਕ ਵੀ ਠੀਕ ਆ ਯਾਰ।
ਕਣਕ ਠੀਕ ਆ।
ਬੀਜ ਤਾਂ ਆਪਣੇ ਘਰ ਦਾ ਹੀ ਹੋਵੇ, 725 ਬੀਜ ਆ।
ਧੁੱਪਾਂ 'ਚ ਬਾਈ ਫੇਰ ਨਹੀਂ ਹੈਗੀ।
ਧੁੱਪਾਂ ਦਾ ਬਾਈ
ਧੁੱਪਾਂ ਨੇ ਬਾਈ ਬੱਸ ਕਰਾਈ ਪਈ ਆ।
ਕੱਲ ਆ ਗਈ ਸੀ ਹਲੇ।
ਉਹ ਕੱਲ ਰਾਏ ਦਾ ਡੈਡੀ ਕਹਿੰਦਾ ਕਣਕ ਨੂੰ ਕਹਿੰਦਾ ਬਿਮਾਰੀ ਪੈ ਗਈ। ਕਹਿੰਦਾ ਪੀਲੀ ਪੀਲੀ ਹੋਣ ਲੱਗ ਗਈ। ਮੈਂ ਕਿਹਾ ਇਹ ਧੁੰਦ ਕੇ ਧੁੱਪ ਨਹੀਂ ਲੱਗੀ ਤਾਂ ਹੁੰਦੀ ਆ ਇਹ।
ਪੱਤਾ ਪੀਲਾ ਹੋ ਗਿਆ।
ਹਾਂ, ਪੱਤਾ ਪੀਲਾ ਹੋਣ ਲੱਗ ਗਿਆ ਕਣਕ ਦਾ।
ਮੈਂ ਵੀ ਦੇਖ ਕੇ ਆਇਆ ਕੱਲ, ਮੈਨੂੰ ਵੀ ਲੱਗੀ ਗਿਆ।
ਇਹ ਕੁੰਗੀ ਦੀ ਸ਼ਿਕਾਇਤ ਹੋ ਜਾਂਦੀ ਇਹਦੇ ਨਾਲ। ਜੇ ਧੁੱਪ ਨਾ ਲੱਗੇ ਨਾ, ਕੁੰਗੀ ਪੈਣੇ ਦਾ ਡਰ ਹੈ ਇਹਨੂੰ।
ਪੀਲੀ ਕੁੰਗੀ।
ਪੀਲੀ ਕੁੰਗੀ ਕਹਿੰਦੇ ਜਿਹੜੀ, ਉਹ ਹੋ ਜਾਂਦੀ ਸਾਲੀ। ਆਹ ਵੀ ਕਣਕ ਵਧੀਆ ਖੜੀ ਹੈ ਨਾ। ਕਣਕ ਤਾਂ ਵਧੀਆ ਖੜੀ ਹੈ। ਆਗ ਵੀ ਪੀਲੇ ਹੋਆਤੇ ਬਾਈ, ਇਹ ਸਾਰੀ ਹੁਣ ਠੰਡ ਦੀ ਕੋਰੇ ਦੀ ਵਜ੍ਹਾ ਹੈ।
ਕੋਰਾ ਹੈ ਵੀ ਨਜਾਇਜ਼ ਹੀ ਚਾਚੇ, ਸੁੱਕੀ ਠੰਡ ਆ। ਆ ਦੇਖ ਲਓ, ਪਿੰਡ ਪ੍ਰੋਗਰਾਮ ਉਰੇ ਸੁਣਦਾ।
ਲੋਹੜੀ ਚੱਲਦੀ। ਚੱਲਦਾ ਦਗੜ ਪਈਆ।
ਆ ਪੈ ਗਿਆ ਬਾਈ, ਪੱਤਾ ਪੀਲਾ ਹੋ ਗਿਆ ਆਹ।
ਪਾਣੀ ਪੈ ਗਿਆ ਯਾਰ। ਇਹਨੇ ਤਾਂ ਰੌਣੀ ਕਰਿਆ ਹੋਣਾ ਖੇਤ।
ਜਦ ਬੀਜੀ ਆ।
ਹਾਂ, ਇੱਧਰ ਨੂੰ ਆਇਆ ਕਹਾਂ, ਇੱਧਰ ਕਿੱਧਰ ਜਾਂਦਾ ਪੰਗਾ ਲੈਣੇ ਨੂੰ?
ਇੱਧਰ ਨਹੀਂ ਹੈ ਬਾਈ ਆਪਣੀ।
ਇੱਧਰ ਆ।
ਆ ਨਹੀਂ ਹੈ ਆਪਣੀ ਬਾਈ।
ਇੱਧਰ ਨਹੀਂ ਹੈਗੀ।
ਇਹ ਨਹੀਂ ਹੈਗੀ ਆਪਣੀ। ਹਾਂ, ਨਾ, ਨਾ।
ਗਿਆ ਬਾਈ ਜੀ।
ਅੱਧੋ ਅੱਧ ਹੋ ਗਿਆ ਇਹ।
ਇੱਧਰ ਨੂੰ ਨਾ ਜਾ ਹੁਣ। ਆ ਇਹਨੂੰ ਵੀ ਫਰਕ ਉਹੀ ਪਿਆ ਪਿਆ ਦੇਖ, ਹੈਂ।
ਆ ਆਪਣੀ ਦੋ ਕਿਆਰੇ, ਇੱਕ ਇੱਕ ਕਿਆਰਾ।
ਹਾਂ, ਬੂਟਾ ਲੱਗ ਗਿਆ ਇਹਦੇ ਚ।
ਇਹ ਆਹ ਹੈ ਭਾਈ, ਹੋਰ ਤੇ ਡੋਲ, ਇਹ ਡੋਲ ਸਿੱਧੀ।
ਆਹ ਆਪਣੇ ਆ ਗਈ।
ਇਹ ਆਹ ਇੰਨੀ ਕੁ ਬਸ। ਆਹ ਵਿਕ ਗਈ ਇਹ। ਦਿਖਦੀ ਖੜੀ ਲੱਗੇ?
ਹੈਂ?
ਦਿਖਦੀ ਆ ਖੜੀ ਆ?
ਦਿਖਦੀ ਆ ਲਾਈਨ? 3 ਕਿੱਲੇ ਹੀ ਲਾਵਾ ਬੂਟਾ ਨਹੀਂ ਦੇਖ ਲੈ।
ਕਿੰਨਾ ਬੂਟਾ ਹੋਣਾ ਚ ਇਹ?
ਮੈਂ ਕਿਹਾ ਬਹੁਤ ਬੂਟਾ ਲੱਗ ਗਿਆ ਹੋਣਾ ਨਾ।
ਬੂਟਾ ਵੀ ਨੇੜੇ
ਬੂਟਾ ਹੋਣਾ।
ਜ਼ਿਆਦਾ ਨੇੜੇ ਲਾਤਾ।
4
ਬਹੁਤ ਨੇੜੇ ਆ ਇਹਦਾ ਬੂਟਾ।
ਬੂਟਾ ਜ਼ਿਆਦਾ ਨੇੜੇ ਲਾਤਾ ਇਹਨਾਂ ਨੇ।
ਗਰੋਥ ਵੀ ਕਰਨੀ ਬੂਟੇ ਨੇ।
ਹਾਂ।
4 ਕੁ ਫੁੱਟ ਪਰ ਹੋਊਗਾ ਯਾਰ।
ਹੈਂ?
ਨਹੀਂ, 4 ਫੁੱਟ ਤਾਂ ਨਹੀਂ ਹੈਗਾ ਯਾਰ ਇਹ।
ਇਹ ਮੈਂ ਹੁਣ ਦੱਸ ਦਿੰਦਾ ਤੁਹਾਨੂੰ।
ਮਾਰਚ ਕਲਮ।
3, 3.5 ਫੁੱਟ ਪਰ ਆ।
ਲੈ ਹੁਣ ਦੱਸ ਦਿੰਦਾ ਵੀ ਕਿੰਨਾ ਹੈ।
3 ਕੁ ਲੱਗਦਾ ਮੈਨੂੰ ਤਾਂ।
5.5 ਫੁੱਟ ਦਾ ਅੱਠਾ, 2.5 ਫੁੱਟ।
2.5 ਫੁੱਟ ਪਰ ਹੈ।
2.5, 3।
2.5, 3 ਬਸ।
ਜ਼ਿਆਦਾ ਨੇੜੇ ਆ, ਪਰ ਫਾਇਦਾ ਵੀ ਤਾਂ ਹੀ ਆ ਹੁਣ ਤਾਂ ਚਾਚੇ।
ਜ਼ਿਆਦਾ ਨੇੜੇ ਆ।
ਇਹ ਹੋ ਜਾਣਾ ਚਾਹੀਦਾ ਤਾਂ ਉਰੇ, ਦੇਖ ਇੱਧਰ। ਜਿਹੜਾ ਗਰੋਥ, ਇਹ ਲੋਟ ਨੂੰ ਬੂਟਾ ਗਰੋਥ ਕਰਦਾ ਨਾ ਇਹ।
ਹਾਂ।
ਇਹ ਦੇਖ, ਆਹ, ਇਹ ਇੱਥੇ ਬੂਟਾ ਚਾਹੀਦਾ ਤਾ। ਇੰਨਾ ਫਰਕ ਬੂਟਾ 6, 5.5 ਫੁੱਟ ਦਾ ਬੂਟਾ ਫਰਕ ਚਾਹੀਦਾ ਹੀ ਚਾਹੀਦਾ 6 ਯਾਰ, 5.5।
ਇਹਦਾ ਆਇਆ ਫਰਕ ਵੀ ਆਲੇ ਦੁਆਲੇ ਖਾਲੀ ਹੈ ਇਹ। ਜਿੱਕਾ ਚ ਉਹ ਖੜੀ ਚ ਝੜੀ ਦੀ ਸਾਹਮਣੇ ਉਹ ਜਿਹਾ ਬਣਨਾ ਇਹਨੇ।
ਇਹਨੇ ਮੋਟਾ ਨਹੀਂ ਹੋਣਾ ਬੂਟੇ ਨੇ, ਗਰੋਥ ਨਹੀਂ ਕਰਨੀ ਜ਼ਿਆਦਾ।
ਨਹੀਂ ਚਾਚੇ।
ਹਾਂ ਬਾਈ, ਸਾਰੇ ਬੂਟੇ, ਬੂਟਾ, ਬੂਟਾ ਹੀ ਬੂਟਾ।
ਲਾਗ ਲਾਉਣੇ ਕੋਈ ਨਹੀਂ ਬੂਟਾ ਹੋਰ।
ਹਾਂ, ਇਹ ਫਰਕ ਪਿਆ।
ਲੱਗਣੇ ਨਹੀਂ ਆਹ।
ਕਿਹੜੇ?
ਉਹਨਾਂ ਨੇ ਵੀ ਲਾਉਣੇ।
ਉਹ ਫਿਰ ਪਰਲੀ ਸਾਈਡ ਆ, ਇੱਧਰ ਤਾਂ ਸੂਰਜ ਹੈਗਾ, ਇੱਧਰ ਤੇ ਹਵਾ ਲੱਗਦੀ ਹੋ ਜਾਣੀ।
ਆਹੋ।
ਜੇ ਨਾ ਜਿੱਕਣਾ ਹੁਣ ਇੱਧਰ ਨੂੰ ਹੁੰਦੀ ਲਾਈਨ, ਫੇਰ ਪੈ ਗਿਆ ਤਾ ਫਰਕ।
ਆਹੋ।
ਇਹ ਤਾਂ ਹੋ ਜੂਗੀ।
ਉਹ ਤਾਂ ਜਾਣੀ ਓ ਭਲਾ।
ਬਾਕੀ ਭਾਈ ਨਸਲ ਕ ਨਸਲ ਪਰ ਆ, ਅਸੀਂ ਵੀ ਲਾਏ ਤੇ।
ਅਸੀਂ ਵੀ ਲਾਏ ਤੇ। ਅਸੀਂ ਵੀ ਲਾਏ ਤੇ।
ਮਹੀ ਸੱਤ ਵੱਢੀ ਆ ਸਾਲੀ। ਉਹ ਚਾਚੇ, ਕੋਈ ਤਾਂ ਇੰਨੀ ਕੁ ਛਿਟੀ ਉਹ ਦੇਖ ਲਾ, 3 ਸਾਲ ਦੀ ਹੋਈ ਵੀ। ਹਾਂ। ਕੋਈ ਸਾਲਾ ਇਹੋ ਜਿਹਾ ਜੱਫੇ ਜਵਾਬ ਨਾ ਆਵੇ। ਮੈਨੂੰ ਤਾਂ ਸਾਲੇ ਐਂ ਹੋਈ ਜਾਵੇ, ਮੈਂ ਕਿਹਾ ਗਿਣਾ ਕਿਹਨੂੰ, ਛੱਡਾਂ ਕਿਹਨੂੰ।
ਬਾਈਕ ਨਹੀਂ ਹੁੰਦਾ ਫਿਰ।
ਫਿਰ ਉਹ ਮਾਲ ਮੈਂ ਕਹਿੰਦਾ ਦੇਖ ਲੈ, ਸਾਡੇ 300 ਬੂਟਾ ਤਾ।
ਉਹ ਜਦ
ਮੈਂ ਕਹਿੰਦਾ 150 ਪਰ ਦੇ ਕੇ ਗਏ ਪੈਸੇ।
ਪਹਿਲਾਂ ਹੁਣ ਅਗਲੇ ਨੂੰ, ਹੁਣ ਜਿਹਨੇ ਲਾਉਣੇ ਉਹ ਵੀ ਸਿਆਣੇ ਹੋ ਗਏ, ਜਿਹਨੇ ਪਨੀਰੀ ਤਿਆਰ ਕਰਨੀ ਉਹ ਵੀ ਸਿਆਣੇ ਹੋ ਗਏ, ਵਧੀਆ ਤਿਆਰ ਕਰੀਏ।
ਵਧੀਆ।
ਜਿਹੜਾ ਲੈਂਦਾ
ਕੰਪੀਟੀਸ਼ਨ ਬਹੁਤ ਹੋ ਗਿਆ ਹੁਣ ਤਾਂ ਪਨੀਰੀ।
ਇਹ ਅੱਜ ਬੀਜ ਕਿਹੜਾ ਕਣਕ ਦਾ ਆਹ?
725 ਆ ਮੈਂ ਕਹਿੰਦਾ ਇਹ ਬਾਈ।
ਆਹੋ।
ਹਾਂ।
ਇਹ ਠੀਕ ਹੈ, ਇਹ ਠੀਕ ਹੈ।
ਠੀਕ ਆ, ਉਹਦਾ ਲੇਟ।
ਪਾਣੀ ਦੀ ਹੋਈ ਆ, ਪਾਣੀ ਮੰਗਦੀ ਆ।
ਪਾਣੀ ਆ ਪਰ ਖੜੀ ਆ ਕਣਕ
ਖੜ ਗਈ ਕਣਕ।
ਹਾਂ।
ਕਣਕ ਤਾਂ ਹੁਣ ਖੜ ਗਈ ਯਾਰ, ਹੁਣ ਖੜਾ ਦੇ, ਖੜ ਗਈ, ਹੁਣ ਕਿਆ ਕਰੀਏ?
ਇੱਧਰ ਸੂਰ ਸਾਰ।
ਸੂਰ ਹੈਗੇ ਇੱਧਰ ਵੀ।
ਉਹ ਮੈਂ ਉਦਣ ਬਾਈ ਪਰਸੋਂ ਬਹਿ ਗਏ ਅਸੀਂ ਮੋਟਰ ਪਰ। ਮੁੰਡੇ ਨੇ ਜਨਮ ਦਿੱਤਾ ਸੀ ਰਾਤ ਨੂੰ 7, 7:30, 8 ਵਜੇ ਦਾ ਟਾਈਮ ਤਾਂ। ਅੱਜ ਊਂ ਆਏ, ਤੈਨੂੰ ਉਧਰ ਰੂਟਾਵੇਟਰ ਨਹੀਂ ਦਿਖਾ ਕੇ ਆਇਆ ਚੱਲਦੇ?
ਹੈਂ।
ਬਾ ਮੈਂ ਕਹਿੰਦਾ ਡਾਰਾਂ ਦੀ ਡਾਰਾਂ ਬੰਨੀਆਂ ਹੁਣ।
ਫੇਰ?
ਦਿਨ ਚ ਦੇਖ ਲੈ, ਨਾਲੇ 7-8 ਵਜੇ ਦਾ ਕਿਹੜਾ ਟਾਈਮ ਆ। ਇੰਨਾ ਬੁਰਾ ਹਾਲ ਹੋਇਆ ਪਿਆ ਬਾਈ ਜਾਨਵਰਾਂ ਦਾ ਤਾਂ।
ਹਾਂ, ਆ ਵੀ ਬੋਰ ਹੁਣ ਮੈਂ ਚਲਾਉਂਦੇ ਨਹੀਂ ਇਹਨੂੰ ਕੋਈ। ਖੜਾ ਹੈ।
ਇਹ ਬਈ ਪੁਰਾਣੀ ਨਿਸ਼ਾਨੀ ਹੈ ਜਿਹਨੇ ਹੌਲੀ ਵੀ।
ਹੁਣ ਚਾਚੇ, ਤੂੰ ਤਾਂ ਖੇਚਲ ਕਰ ਲੈਂਦੇ, ਹੁਣ ਸਾਡੇ ਵਰਗਾ ਕਿੱਥੇ, ਸਾਡੇ ਵਰਗਾ ਤਾਂ ਆ ਕੇ ਮੋਟਰ ਦੱਬਣੇ ਵਾਲਾ।
ਉਹੀ ਗੱਲ ਹੈ।
ਤੁਹਾਡੇ ਵਰਗੇ ਖੇਚਲ ਕਰ ਲੈਂਦੇ ਤੇ ਜਿਹੜਾ ਪੁਰਾਣੇ
ਇਹ ਚੱਲਦਾ, ਐਂ ਤਾਂ ਇਹ ਵੀ ਚੱਲਦਾ। ਪਾਣੀ ਚਕਾਇਆ ਪਾਣੀ ਚਕਾਇਆ ਵਾ ਤੁਸੀਂ।
ਹੈਗਾ, ਹੁਣ ਪਾਣੀ ਇਹ ਧਾਨਾ ਮੈਂ ਨਾ ਚੱਕੇ, ਹੁਣ ਚੱਕ ਲੂਗਾ।
ਉਹੀ ਕਹਿਣਾ ਮੈਂ, ਤੁਹਾਡੇ ਵਰਗੇ ਹਿੰਮਤ ਮਾਰ ਲੈਂਦਾ।
ਹਾਂ।
ਹੁਣ ਅਸੀਂ ਥੋੜੀ ਹਿੰਮਤ ਮਾਰਨੇ ਵਾਲੇ ਆ।
ਭਾਈ ਤਾਂ ਭਾਈ ਆਲਸੀ ਕਰਤੇ ਸਾਨੂੰ।
ਉਹ ਵੀ ਚੱਲਦਾ ਉਹਦੇ।
ਪੁਰਾਣੇ ਵਿਰਸੇ ਖਤਮ ਹੁੰਦੇ ਗਏ ਸਾਰੇ ਹੀ। ਹਾਂ, ਹਾਂ, ਉਰੇ ਖੂਹ ਦਾ ਹੰਟ ਚੱਲਦਾ ਤਾ ਉਰੇ। ਆਹ ਖੂਹ ਹੈ ਸਾਹਮਣੇ ਉਹ।
ਅੱਛਾ।
ਆਹ ਖੂਹ ਹੈ ਉਰੇ, ਆਹ ਪੈੜ ਹੁੰਦੀ ਸੀ। ਉਹ ਉੱਥੇ ਗਾਦਲ ਹੁੰਦੀ ਸੀ, ਗਾਦਲ। ਅੱਛਾ। ਜਿਹੜੀ ਘੁੰਮਦੀ ਹੁੰਦੀ ਸੀ, ਇਹਦੇ ਆਲੇ ਦੁਆਲੇ ਬਹੁਤ ਘੁੰਮਦੇ ਤੇ ਐਂ। ਸਮਝਿਆ? ਹੁਣ ਪੁਰਾਣੇ ਕੰਮੇ ਖਤਮ ਹੋ ਗਏ। ਆਹ ਖੂਹ ਸੁੱਕਿਆ ਪਿਆ ਹੁਣ। ਵਿੱਚ ਆੜ ਗੁਆਂਢ ਸਿੱਟੀ ਜਾਂਦੇ, ਭਰੀ ਜਾਂਦੇ ਆ। ਹੈ ਕਿ ਨਹੀਂ?
ਬਹੁਤ ਮਾੜਾ ਹਾਲ ਹੈ।
ਹਾਂ, ਹੁਣ ਤਾਂ ਗਾਹਾਂ ਤੇ ਗਾਹਾਂ ਤਕਨੀਕਾਂ ਨਵੀਆਂ ਆ ਗਈਆਂ। ਹਾਂ। ਐਂ ਤਾਂ ਆਹ ਬੋਰ ਚੱਲਦਾ ਹੀ ਆ ਹੁਣ, ਜੇ ਪਾਣੀ ਪਾ ਕੇ ਚਕਾਉਂਦੇ ਨੀ, ਜਲ ਚੱਕ।
ਹੁਣ ਤਾਂ ਉਹ ਕੰਮ ਹੋ ਗਿਆ, ਜਿਹੜਾ ਟਰੈਕਟਰ CRD ਆ ਗਏ, ਨਿਆਣੇ ਵੀ CRD ਓ ਆ ਗਏ, ਚੁੱਪ ਜਿਹੇ ਹੀ ਰਹਿੰਦੇ ਆ।
ਹਾਂ। ਚੱਲੀਏ ਗਾਹਾਂ ਨੂੰ ਉੱਧਰ ਨੂੰ, ਮੰਡ ਕਿੰਨੀ ਘੁੰਮੇ ਹੁਣ?
ਮਾਰ ਆਉਣੇ ਗੇੜਾ, ਦੇਖ ਆਉਣੇ ਕਣਕ।
ਚੱਲ ਜਾ ਆਉਂਦੇ ਹੁਣ ਉੱਧਰ।
ਜਾ ਹੀ ਨਹੀਂ ਹੋਇਆ, ਨਹੀਂ ਤਾਂ ਕਿੰਨਾ ਟਾਈਮ ਹੋ ਗਿਆ।
ਉੱਧਰ ਰੇਹ ਪਾਇਆ ਜਿੱਧਰ ਉੱਧਰ ਦੇ ਗਿਆ ਪਿਆ।
ਨਾ ਭਾਈ, ਤਾਰੀ ਬਾਈ ਦਾ ਫੋਨ ਆਇਆ ਤਾ ਜੀ।
ਹਾਂ।
ਕਹਿੰਦਾ ਚਾਚੇ ਨੂੰ ਇਟਲੀ ਬੁਲਾਉਣਾ, ਤਿੰਦੇ ਕੋਲ, ਕਹਿੰਦਾ ਤਿੰਦੇ ਨੂੰ ਮਿਸ ਕਰਦਾ, ਇਹਨੂੰ ਤਿੰਦੇ ਕੋਲ ਬਿਠਾਉਣਾ ਲਿਆ ਕੇ। ਹੈਂ, ਦੱਸ ਕਿਆ ਕਰਨਾ, ਚੱਲੀਏ?
ਜਾ ਆਉਂਗੇ।
ਆਹ ਦੇਖੋ, ਤਿਆਰ ਹੋ ਗਿਆ।
ਜਾ ਆਉਂਗੇ। ਠੀਕ ਨਹੀਂ ਗੱਲ? ਜਾ ਆਉਂਗੇ, ਬੁਲਾਊਗਾ ਕੋਈ, ਜਾ ਆਉਂਗੇ ਭਾਈ।
ਉਹ ਮਾਰਾਂ ਗੇੜਾ।
ਹੋਰ?
ਉਹ ਕਮਾ ਲਿਆ। ਹਾਂ। ਜਾ ਆਉਂਗੇ। ਐ ਦੇਖ ਲੈ, ਤਿੰਦੇ ਪਾ ਕੋਈ ਹੋ ਜਾਣਾ ਤੈਂ ਵੀ ਉੱਤੇ। ਫੇਰ ਰੋਊਗਾ ਉੱਤੇ, ਤਿੰਦੇ ਕਿੱਥੇ ਬਹਿ ਹੋਣਾ। ਉੱਥੇ ਐ ਤਾਂ ਹੈ ਨਹੀਂ ਵੀ ਖੁਰਪੀ ਲੈ ਕੇ ਉੱਧਰ।
ਪਰ ਇੱਕ ਬਾਈ ਦੀ ਮੈਨੂੰ ਸਵੇਰੋਂ ਫੋਨ ਆਇਆ ਤਾ। ਕਹਿੰਦਾ ਬਾਈ ਉਰੇ ਵਰਗੀ ਤਾਂ ਨਹੀਂ ਮੌਜ ਹੈਗੀ। ਕਹਿੰਦਾ ਪੈਸਾ ਕੁਛ ਕਹਿ ਲਾ ਬਾਹਰ, ਕਹਿੰਦਾ ਜਿਹੜਾ ਨਜ਼ਾਰਾ ਪੰਜਾਬ 'ਚ ਹੈ, ਚਾਰ ਨੇ ਬੈਠਣਾ ਉੱਠਣਾ, ਕਹਿੰਦਾ ਉੱਥੇ ਪੈਸਾ ਤਾਂ ਬਣਦਾ, ਬੇਸ਼ੱਕ ਬਣਦਾ, ਕਹਿੰਦਾ ਨਜ਼ਾਰਾ ਨਹੀਂ ਹੈਗਾ। ਆਪਣੇ ਆਪਣੇ ਘਰਾਂ ਬੈਠੇ ਆ, ਕਹਿੰਦਾ ਕੰਮ, ਕੰਮ ਤੇ ਘਰਾਂ, ਕਹਿੰਦਾ ਆਹੀ ਕੁਛ ਹੈ, ਪੈਸਾ ਬਥੇਰਾ ਬਣਦਾ।
ਬਾਈ ਕਹਿੰਦਾ ਉਹੀ ਚੀਜ਼ ਦਿਖਾਉਣੀ ਉਹਨੂੰ, ਹਾਂ, ਕਹਿੰਦਾ ਇਹਨੇ ਤਾਂ ਸਾਰੇ ਪੰਜਾਬ 'ਚ ਰੌਲਾ ਪਾ ਦੇਣਾ ਬਈ ਉੱਥੇ ਨਾ ਜਾਇਓ।
ਹਾਂ, ਹਾਂ। ਉਹਨੇ ਮੈਨੂੰ ਫੋਟੋ ਭੇਜੀ ਆ ਸਵੇਰੋਂ। ਹਾਂ। ਬਰਫ਼ ਪੈਂਦੀ ਆ ਕਹਿੰਦਾ ਬਹੁਤ। ਹਾਂ। ਕਹਿੰਦਾ ਹੁਣ ਐਂ ਥੋੜਾ ਵੀ ਤੁਸੀਂ ਹੁਣ ਠੰਡ ਵਾ ਆਪਣੇ ਧੂਣੀ ਲਾਈ ਬੈਠੇ, ਕਹਿੰਦਾ ਉਰੇ ਕਿੱਥੇ ਬੈਠ ਜੂਗੇ?
ਨਾ, ਨਾ, ਨਾ।
ਕਹਿੰਦਾ ਆਪਣੇ ਕੰਮ ਪਰ ਜਾਣਾ ਪੈਣਾ।
ਹੀਟਰ ਲੱਗੇ ਵੇ ਆ ਉੱਥੇ।
ਹੋਰ?
ਤਾਂ ਬਸ ਉੱਥੇ ਤੇ ਅੰਦਰ ਆ। ਤਾਰੀ ਬਾਈ ਕਹਿੰਦਾ ਨਿਆਣਿਆਂ ਨੂੰ ਵੀ, ਕਹਿੰਦਾ ਯਾਰ ਹਫਤਾ ਹਫਤਾ ਹੋ ਜਾਂਦਾ ਦੇਖਿਆਂ ਨੂੰ। ਕਹਿੰਦਾ ਜਦ ਨੂੰ ਉਹ ਆਉਂਦੇ ਅਸੀਂ ਸੌਂ ਜਾਂਦੇ, ਜਾਂ ਸੌਂਦੇ ਆ ਉਹ ਚਲੇ ਜਾਂਦੇ ਬਸ।
ਅਸਲੀ ਹੁਣ ਆਪਾਂ ਸਵੇਰ ਤੋਂ ਉਰੇ ਆ। ਹਾਂ। ਆਪਾਂ ਨੇ ਡੰਗਰਾਂ ਨੂੰ ਕੰਡਾ ਪਾਇਆ, ਉਹਦੇ ਬਾਅਦ ਵਿਹਲੇ ਆ।
ਵਿਹਲੇ ਆ।
ਠੀਕ ਹੈ ਨਾ? ਹਾਂ। ਹੁਣ 15-20 ਮਿੰਟ ਫੇਰ ਲਾਉਣੇ ਡੰਗਰਾਂ, ਫੇਰ ਵਿਹਲੇ ਆ।
ਬਸ, ਬਸ, ਬਸ।
ਹੁਣ ਉੱਥੇ ਆਹ ਕੰਮ ਨਹੀਂ ਹੈ ਵੀ ਆਪਾਂ ਹੁਣ ਭਾਈ ਛੱਡ ਕੇ ਬਹਿ ਜਾਈਏ। ਹੈ ਕਿ ਨਹੀਂ?
ਇਹ ਅੱਜ ਕੱਲ੍ਹ ਤੇਰੇ ਵਰਗਾ
ਜੇ ਹੁਣ ਛੱਡੂਗੇ, ਉਹ ਫੇਰ ਕੰਮ ਜਾਂਦਾ।
ਕੰਮ ਜਾਂਦਾ।
ਉਹ ਤਾਂ ਨਾਗਾ ਵੀ ਨਹੀਂ ਪਾ ਸਕਦੇ ਠੰਡ ਮਾ।
ਉਹ ਕਿਸ਼ਤ ਵੀ ਕਿੱਥੇ ਤਾਰਨੀ ਆ ਆਪਾਂ ਨੂੰ? ਕੋਈ ਕਿਸ਼ਤਾਂ ਦਾ ਊਂ ਚੱਕਰ ਤਾਂ ਨਹੀਂ ਐਡਾ ਹੈਗਾ ਵੀ ਹਾਂ ਕੋਈ ਨਹੀਂ ਸਾਲਾ ਘੰਟੇ ਨੂੰ ਕਰ ਲੂੰਗੇ। ਉੱਥੇ ਕਰਨਾ ਪੈਣਾ ਯਾਰ ਟਾਈਮ।
ਬਾਈ ਮੇਰੀ ਗੱਲ ਸੁਣ, ਉੱਥੇ ਕੰਮ ਪਰ ਜਾਣਾ ਪੈਣਾ। ਨਹੀਂ ਤੇਰਾ ਕੰਮ ਗਿਆ, ਅਗਲੇ ਨੇ ਹੋਰ ਰੱਖ ਲੈਣਾ।
ਤਿੰਦਾ ਦੇਖ ਲਈ ਤੂੰ, ਗੈਸ ਪਾ ਨਹੀਂ ਸਕਦਾ ਤਾ ਉਰੇ ਘਰਾਂ ਹੁੰਦੀ। ਉਹਨੇ 100 ਜਗ੍ਹਾ ਘੁੰਮਿਆ ਆਇਆ ਕਰਨਾ ਤਾ।
ਹਾਂ, ਤਿੰਦਾ?
ਹੁਣ ਦੇਖ ਲੈ ਚਾਰ ਚਾਰ ਸੌ ਦਾ।
ਸੋਹਣੀ ਆ, ਸਾਲਾ ਡਾਕਟਰ ਬਣ ਜਾਣਾ ਉਹਨੇ ਹੁਣ।
ਕਿਤੇ ਆ ਕੇ ਫਾਰਮ ਹੀ ਨਾ ਕਰ ਲਵੇ ਉਰੇ।
ਡਾਕਟਰ ਬਣ ਜੂਗਾ ਹੁਣ।
ਹੈਂ?
ਡਾਕਟਰ ਬਣ ਜੂਗਾ ਹੁਣ। ਹੈਂ?
ਨਹੀਂ ਤਾਂ ਮੋਟਰਸਾਈਕਲ ਚੱਕ ਕੇ ਹੁਣ ਸਾਡੇ ਨਾਲ ਉਰੇ ਨੂੰ ਆ ਜਾਣਾ ਤਾ, ਇਹਨੇ ਕਿੱਥੇ ਗੈਸ ਪਾਉਣੀ ਤੀ ਜੇ ਇੱਕਣਾ ਹੁੰਦੀ। ਹੁਣ ਦੇਖ ਲੈ।
ਭਾਈ, ਜਿਹੜਾ ਡਿਊਟੀ ਆ, ਡਿਊਟੀ ਆ। ਡਿਊਟੀ ਫੇਰ ਕਰਨੀ ਵੀ ਚਾਹੀਦੀ ਜਿੱਕਣਾ ਹੈਗੀ, ਠੀਕ ਨਹੀਂ ਗੱਲ?
ਹਾਂ, ਉਹ ਤਾਂ ਹੈ ਹੀ।
ਹਾਂ, ਡਿਊਟੀ ਡਿਊਟੀ ਉਹ ਹੈ। ਨਹੀਂ ਅਗਲਾ ਉਹ ਰੱਖ ਦਿੰਦਾ, ਤੂੰ ਚੱਲ ਭਾਈ, ਮੈਂ ਹੋਰ ਰੱਖਣ ਲੱਗਿਆ।
ਹੋਰ ਰੱਖਣ ਲੱਗਿਆ।
ਕੰਮ ਪਰ ਤਾਂ ਜਾਣਾ ਹੀ ਪੈਣਾ।
ਜਾਣਾ ਪੈਣਾ।
ਹੁਣ ਇਹਦਾ ਆਪਣਾ ਕੰਮ ਹੈ ਯਾਰ।
ਜਦ ਮਰਜ਼ੀ ਕਰ
ਜਦ ਮਰਜ਼ੀ ਕਰ ਲੈ। ਹੁਣ ਆਪਣਾ ਭਈਏ ਲਾਉਂਦੇ, ਆਪਾਂ ਭਈਏ ਦੀ ਗੌਰ ਰੱਖਦੇ ਨਹੀਂ।
ਗੌਰ ਰੱਖਦੇ।
ਵੀ ਭਾਈ ਤੂੰ ਵਿਹਲਾ ਤਾਂ ਨਹੀਂ ਬੈਠਾ ਕਿਤੇ ਇੱਥੇ, ਇੱਕਣਾ ਹੀ ਹੈ ਫਿਰ ਸਭ ਹੈ ਕਿ ਨਹੀਂ?
ਬਸ, ਬਸ, ਬਸ।
ਜੇ ਆਪਣੇ ਬਗਾਨੇ ਬੰਦੇ ਦਾ ਕੰਮ ਕਰਨਾ, ਉਹਨੂੰ ਤਾਂ ਲੈਣਾ ਹੀ ਲੈਣਾ ਕੰਮ, ਜਾਂ ਪੈਸੇ ਦੇਣੇ ਉਹਨੇ।
ਬਸ, ਬਸ, ਬਸ।
ਹਾਂ।
ਇਹੀ ਕੁਛ ਆ।
ਇਹੀ ਕੁਛ ਆ, ਹੋਰ ਕਿਆ ਇੱਥੇ। ਯਾਨੀ ਨਜ਼ਾਰਾ ਹੋ ਰਹੀ ਹੈ ਮੇਰੇ ਹਿਸਾਬ ਨਾਲ।
ਹਾਂ, ਨਜ਼ਾਰੇ ਇਹਦੇ ਵਰਗੇ।
ਰੋਟੀਆਂ ਹੀ ਖਾਣੀਆਂ ਦੋ।
ਹਾਂ।
ਹੈ ਕਿ ਨਹੀਂ?
ਜਿੱਥੇ ਮਰਜ਼ੀ ਖਾਈ ਜਾਓ।
ਹਾਂ, ਠੀਕ ਹੈ ਗੱਲ। ਚੱਲੀਏ?
ਚੱਲ।
ਚੱਲ ਚੱਲੀਏ।
ਲਓ ਜੀ, ਮੰਡ ਵਾਲੇ ਖੇਤਾਂ 'ਚ ਪਹੁੰਚ ਗਏ ਭਾਈ।
ਇੱਧਰ ਹੋ ਜਾ ਯਾਰ। ਇੱਥੇ ਆਹ ਭੈੜ ਹੈ।
ਕਿਆ ਭੈੜ?
ਦੇਖ ਹੁਣ ਐ ਮਾ ਅਸੀਂ ਮੀਂਹ ਪਿਆ ਤਾਂ ਇਹਦੇ ਨਾਲ ਅਸੀਂ ਦੂਆ ਛਿੱਟਾ ਲਾ ਗਏ।
ਹਾਂ।
ਸਮਝਿਆ?
ਹਾਂ, ਸਾਰਾ ਸਮਾਨ।
ਸਾਰਾ ਸਮਾਨ ਹੁਣ ਇਹ ਖੁਰੀ ਜਾਂਦਾ, ਇਹ ਲੱਗੀ ਜਾਣਾ ਇਹਨੂੰ, ਲੱਗ ਗਿਆ ਕਣਕ ਨੂੰ, ਸਮਝ ਲੈ ਤੂੰ। ਸਮਝਿਆ ਗੱਲ? ਜਿੱਦਾਂ ਅਸੀਂ ਛਿੱਟਾ ਦੇਣਾ ਸੀ, ਉਦੋਂ ਫਰਕ ਤਾਂ ਬਹੁਤ ਆ।
ਛੇਤੀ ਕਾਹਤੇ ਆ ਨਹੀਂ?
ਛਿੱਤੀ ਤਾਂ ਹੁਣ ਯਾਰ ਮਾੜੀ ਮੋਟੀ ਮੀਂਹ ਨਹੀਂ ਪਿਆ ਜਦ।
ਅੱਛਾ।
ਜੰਮਣ ਦਾ।
ਚੱਲ। ਆਹ ਕਣਕ ਆਪਣੇ ਨਾਲ ਤੀ, ਇਹਨਾਂ ਨੇ ਲਾਤਾ ਪਾਣੀ ਬਾਈ, ਸੂਰਜ ਨਿਕਲਦਾ ਨਹੀਂ ਹੈਗਾ, ਉੱਕਣਾ ਹੀ ਗਾਰਾ ਪਿਆ ਇਹ। ਤਾਂ ਹੀ ਅਸੀਂ ਪਾਣੀ ਨਹੀਂ ਲਾਉਂਦੇ ਉਰੇ। ਹੈ ਕਿ ਨਹੀਂ?
ਇਹ ਤਾਂ ਸਮਾਨ ਵੀ ਨਹੀਂ ਤੁਹਾਡਾ ਖੁਰਿਆ, ਉੱਕਣੇ ਪਿਆ।
ਇਹ ਤਾਂ ਖੁਰ, ਇਹਨੇ ਖੁਰਨਾ ਨਹੀਂ, ਇਹਨੇ ਇੱਕ ਨਹੀਂ ਰਹਿਣਾ ਇਹ। ਆਹੋ।
ਇਹਦਾ ਤਾਂ ਐਂ ਚਮਕਦੀ ਧਰਤੀ ਚਿੱਟੀ ਚਿੱਟੀ।
ਇਹ ਨਹੀਂ ਕਰਨਾ।
ਉਹ ਇਹਦਾ ਬਹੁਤ ਬਚਾਅ ਹੋ ਗਿਆ ਅੱਗੇ।
ਗੁੱਲੀ ਡੰਡਾ ਹੈ ਨਹੀਂ ਬਾਈ ਉਰੇ।
ਕਣਕ
ਮਾੜਾ ਮੋਟਾ ਹੈ, ਗੁੱਲੀ ਡੰਡਾ ਕੁਝ ਨਹੀਂ ਕਰਦਾ।
ਦੁਬਾਰੇ ਕਣਕ ਬੀਜਣੇ ਵਾਲਾ ਕੰਮ ਹੋ ਗਿਆ ਤਾਂ ਨਹੀਂ, ਜਿਹੜਾ ਆਪਣਾ ਮੀਂਹ ਪਿਆ ਤਾਂ ਜ਼ਿਆਦਾ।
ਹਾਂ।
ਇਹਦਾ ਬਚਾਅ ਹੋ ਗਿਆ, ਫਿਰ ਵੀ ਬਹੁਤ ਵਧੀਆ ਹੋ ਗਈ ਕਣਕ।
ਇਹੀ ਗੱਲ ਤੇ ਮਾਰੇ ਅਸੀਂ ਪਾਣੀ ਨਹੀਂ ਲਾਉਂਦੇ ਉਰੇ।
ਪਾਣੀ ਵਾਲਾ।
ਉਰੇ ਸੋਕਾ ਨਹੀਂ ਪਾਣਾ।
ਦੇਖ ਲੈ, ਪੀਲੀ ਹੋ ਗਈ ਜਮਾਂ ਹੀ। ਜਾਂ ਸੂਰਜ ਨਹੀਂ ਲੱਗਦਾ ਯਾਰ। ਇੱਕ ਮਿੱਟੀ ਇਹੀ ਜਿਹੀ ਹੈ ਕਿ ਛੋਟੀ ਜ਼ਮੀਨ ਹੈ, ਥੋੜੀ ਡਾਕਰ ਆ ਇਹ। ਜਿੱਦਾਂ ਅਸੀਂ ਰੇਹ ਪਾਇਆ, ਉਧਰ ਪਾਣੀ ਖੜਾ ਤਾਂ ਇਹ ਉਰੇ ਆ ਇੱਥੇ ਖੂੰਜੇ ਮਾ। ਹੁਣ ਵੀ ਇਹਦਾ ਗਾਰਾ ਪਿਆ ਸਾਰੇ ਖੇਤ ਮਾ, ਪੜ ਕੇ ਦੇਖ ਲੈ ਤੂੰ, ਜੇ ਪੜ ਨਹੀਂ ਸਕਦਾ। ਇਹ ਸਾਲੇ ਨੂੰ ਕਿਹੜਾ ਸੁੱਕਣਾ ਇਹਨੇ। ਆਹ ਇੱਕ ਨਹੀਂ ਕਣਕ ਭੂਸਰੀ ਜਾਂਦੀ।
ਗਿੱਲ ਤਾਂ ਇਹ ਚ ਬਥੇਰੀ ਆ।
ਬਹੁਤ ਹੈ ਗਿੱਲ।
ਇਹ ਗਿੱਲ ਤਾਂ ਵਾਧੂ ਆ। ਪਰ ਧੁੱਪ ਫਿਰ ਵੀ ਜ਼ਰੂਰੀ ਆ।
ਧੁੱਪ ਤਾਂ ਬਾਈ ਜ਼ਰੂਰੀ ਆ, ਧੁੱਪ ਮਾ ਹੀ ਪਾਣੀ ਲੱਗਦਾ ਉਰੇ, ਗਿੱਲੇ ਮਾ ਨਹੀਂ ਪਾਣੀ ਲੱਗਦਾ। ਹੁਣ ਕਿਹੜੇ ਸਾਲੇ ਧਾਨ ਆ, ਕਣਕ ਆ ਇਹ ਅਕਸਰ ਨੂੰ, ਹੈ ਕਿ ਨਹੀਂ? ਇਹ ਪਹਿਲਾਂ ਨਹੀਂ ਹਵਾ ਚੱਲਦੀ ਯਾਰ, ਚੜ੍ਹ ਗਈ ਹਵਾ ਨਾ।
ਹੁਣੀ ਚੜ੍ਹੀ ਆ, ਇੱਕੋ ਨਾਲ ਸਾਰੀ ਚੜਾਉਂਦੀ ਆ।
ਲੁਕੋ ਗਈ ਧਰਤੀ ਅੱਗੇ, ਸਮਝ ਲੈ ਹੁਣ ਤਾਂ ਇਹ।
ਹਾਂ, ਹਾਂ।
ਹੁਣ ਧਰਤੀ ਹਾਂ।
ਨਾ ਕਾਕਾ ਠੀਕ ਹੈ ਸਾਰੀ।
ਜੇ ਕਿਤੇ ਮੀਂਹ ਪੈ ਜਾਵੇ ਹੁਣ ਬਾਈ, ਨਜ਼ਾਰਾ ਬੰਦ ਵੇ।
ਹੁਣ ਪੈ ਜਾਵੇ।
ਹਾਂ। ਫੇਰ
ਜੇ ਮੀਂਹ ਪਊਗਾ ਚ ਧੁੱਪਾਂ ਵੀ ਤਾਂ ਹੀ ਆਉਣੀ, ਦੇਖੀ ਤੂੰ।
ਕਿਆ ਕਹਿੰਦਾ?
ਧੁੱਪਾਂ ਵੀ ਤਾਂ ਹੀ ਆਉਣੀ।
ਧੁੱਪਾਂ ਨਿਕਲਣੀ ਹੋਣੀ ਆ, ਜਿੱਥੇ ਮੀਂਹ ਨਹੀਂ ਪੈਂਦਾ, ਧੁੱਪ ਨਹੀਂ ਨਿਕਲਣੀ।
ਮੌਸਮ ਖੁੱਲ੍ਹਦਾ ਵੀ ਤਾਂ ਹੀ ਆ।
ਇਹ ਸਾਲੇ ਸਾਰਾ ਹੀ ਉੱਪਰ ਧੂੰਆਂ ਧਾਂ ਚੜ੍ਹਿਆ, ਬਸ ਥੱਲੇ ਆ ਜਾਣਾ ਜਿਹੜਾ ਆਹ ਬੱਦਲਵਾਈ ਹੈ, ਧੁੰਦ ਜਿਹੜੀ ਵੀ ਹੈ, ਮੀਂਹ ਨਾਲੇ ਲੋਟ ਆਉਣੀ।
ਸੁੱਕੀ ਧੁੰਦ ਨੂੰ।
ਹਾਂ, ਹੁਣ ਸਾਰੀ ਦਿਹਾੜੀ ਤਾਂ ਮੇਰੀ ਗੱਲ ਸੁਣ, ਓਸ ਨਹੀਂ ਉਤਰਦੀ ਸਾਲੀ ਕਣਕ ਪਰ ਤੇ।
ਹਜੇ ਵੀ ਗਿੱਲ ਪਈ ਆ।
ਹਾਂ। ਹੋਰ ਆਹੀ ਗੱਲ ਦੇ ਮਾਰੇ ਲਾਉਂਦੇ ਨਹੀਂ ਤੇ ਖਾਦ ਤਾਂ ਮੈਂ ਸ਼ੁਰੂਆਤ ਕੀਤੀ ਭਈਏ ਤੇ, ਮੈਂ ਪਾਣੀ ਲਾਉਂਗੇ। ਪਰ ਹੁਣ ਇਹ ਜੇ ਮੈਂ ਜੀ ਨਹੀਂ ਕਰਦਾ ਪਾਣੀ ਲਾਉਣੇ ਨੂੰ।
ਫਿਰ ਚਾਚਾ ਉਹਨੇ ਦੁਬਾਰੇ ਨਹੀਂ ਬੀਜੀ ਕਣਕ ਪਾਣੀ।
ਲੈ ਲੈ, ਇਹਨੇ ਬਥੇਰਾ ਬੀਜਾ ਮਾਰਿਆ ਹੋਣਾ ਇਹਨੇ। ਦੁਬਾਰਾ ਕਿਆ ਬੀਜਣੀ ਤੀ, ਆਹ ਤੇ ਚਾਰ ਸਿਆੜ ਕਿਆ ਬੀਜਣੇ।
ਇਹ ਤਾਂ ਹੁਣ ਹੀ ਲੱਗਦਾ।
ਉਈਓ ਲੱਗ
ਜਾਂ ਕਣਕ ਉੱਠਣੀ ਆ ਨਾ ਇਹ।
ਹੈਂ?
ਖੇਤ ਤਾਂ ਲੁਕ ਜਾਣਾ, ਮੇਰੇ ਵੀ ਆਈਂ ਤੀ ਪਹਿਲਾਂ ਉਧਰ ਜਦੋਂ ਮੀਂਹ ਪਏ ਆ।
ਮੈਂ ਮੀਂਹ ਵਾਲੇ ਦਿਨ ਬੀਜੀ ਸੀ, ਰਾਤ ਨੂੰ ਮੀਂਹ ਪੈ ਗਿਆ, ਸਵੇਰੇ ਬੀਜੀ।
ਖਾਲ ਤਾਂ ਬਣਾਈ ਵੀ ਖਾਲ।
ਖਾਲ ਤਾਂ ਐਨ ਬਣਾਤੀ ਮੈਂ। ਹਾਂ। ਖਾਲ ਐਨ ਬਣਾਈ ਪਈ ਐ। ਤਿਆਰੀ ਆ ਪੂਰਾ, ਜਿੱਦਾਂ ਧੁੱਪ ਨਿਕਲੇ ਉਦਣੇ ਪਾਣੀ ਛੱਡ ਦੇਣਾ, ਜੇ ਨਾ ਮੀਂਹ ਪਿਆ। ਉਦਣੇ ਪਾਣੀ ਛੱਡ ਦੇਣਾ।
ਚਾਚੇ, ਆਪਾਂ ਇਕੱਠਿਆਂ ਨੇ ਲਾਇਆ ਤਾ ਪਿਛਲੀ ਵਾਰ, ਜਾਂ ਮੇਰੀ ਕਣਕ ਜਮੇ ਖਤਮ ਹੋ ਗਈ।
ਹਾਂ, ਤੂੰ ਲਾ ਦੇ ਬਾਈ ਪਹਿਲਾਂ ਹੀ, ਮੈਂ ਤੇਰੇ ਬਾਅਦ ਲਾ ਲੂੰਗਾ।
ਨਾ, ਨਾ।
ਨਾ, ਤੂੰ ਪਹਿਲਾਂ ਲਾ ਲੈ।
ਜਦ ਲਾਸਟ ਪਾਣੀ ਤਾਂ ਕਣਕਾਂ ਪੂਰੀਆਂ ਵਢਾਈ ਭਰਤੀਆਂ। ਚਾਚਾ ਦੇਖੋ, ਉੱਥੇ ਤੇ ਮੈਂ ਪਾਣੀ ਲਾਉਂਦਾ, ਚੱਲ ਚੱਲੀਏ, ਕਹਿੰਦਾ ਮੈਂ ਵੀ ਮੋਟਰ ਛੱਡ ਆਵਾਂ। ਮੈਂ ਕਿਹਾ ਚੱਲ ਭਾਈ, ਇਹਦੀ ਉਰੇ ਬਚ ਗਈ, ਮੇਰੇ ਉੱਤੇ ਜਮਾਂ ਹੀ ਕੰਮ ਖਰਾਬ ਹੋ ਗਿਆ ਤਾਂ। ਹੁਣ ਦੱਸ ਬੰਦਾ ਹਾਂ।
ਪਾਣੀ ਤਾਂ ਮੰਗਦੀ ਤੀ ਕਣਕ ਯਾਰ। ਉਹ ਤਾਂ ਚੱਲ ਕੁਦਰਤੀ ਮੌਸਮ ਖਰਾਬ ਹੋ ਗਿਆ।
ਫੇਰ ਉਹੀ ਤਾਂ ਚੱਕਰ ਹੈ ਨਾ, ਹੁਣ ਬੰਦਾ ਜਾਵੇ ਤਾਂ ਕਿੱਥੇ?
ਬੀਜ ਕਿਹੜਾ ਆਇਆ ਤੇ?
ਆਹ ਬੀਜ ਯਾਰ, ਇਹ ਥੈਲੀਆਂ ਦਾ ਤਾਂ ਮੈਂ ਕਹਿੰਦਾ ਸੀ। ਨਾ, ਉਹ ਉੱਤੇ ਲਿਆਂਦਾ ਤਾ।
303।
303 ਮੈਂ ਉੱਤੇ ਲਿਆਂਦਾ, ਮੈਂ ਜਗਦੀਪ ਤੇ, ਹੈ ਨਾ?
ਹਾਂ।
ਜਗਦੀਪ ਤੇ ਲਿਆਂਦਾ ਤਾ ਬੀਜ ਤਾਂ।
ਕਣਕ ਵਧੀਆ ਸੀ।
ਆ ਪਾਲਕ ਪੂਲਕ ਦੀ ਸਪਰੇਅ ਮਾਰੂੰਗੇ ਹੁਣ, ਚੌੜੇ ਪੱਤੇ ਵਾਲੀ ਸਭ ਮਾਰ ਦੇਣੀ ਉਹਨੇ।
ਚਾਚੇ, ਗਾਹਾਂ ਨੂੰ ਬੀਜ ਮੈਂ ਤੈਨੂੰ ਦੱਸਾਂ ਬਾਈ, ਮੈਂ ਤਾਂ ਦੇਖਿਆ 826।
ਉਹ ਆਹੋ, ਉਹ ਵੀ ਬੀਜ ਬਹੁਤ ਵਧੀਆ ਦੱਸਦਾ ਕਹਿੰਦੇ।
ਬਹੁਤ ਜ਼ਿਆਦਾ, ਤੈਨੂੰ ਦਿਖਾ ਲਿਆਉਣਾ ਕਣਕ। ਹਾਂ, ਜਿਹੀ ਨਾ ਆਹ ਜਵੀ ਖੜੀ ਹੁੰਦੀ ਆ, ਇੱਕਣਾ ਖੜੀ ਆ।
ਇੱਕ ਰਾਤ ਮਾਸੜ ਦੱਸਦਾ ਤਾ, ਪਤਾ ਨਹੀਂ ਕਿਹੜਾ ਬੀਜ ਆ, ਰਾਜਾ ਦੱਸਦਾ ਤਾ।
1656 ਪਤਾ ਨਹੀਂ ਕਿਹੜਾ, 1600 ਏਦਾਂ ਕੁਛ ਤਾ।
1600 ਪਤਾ ਨਹੀਂ ਕਿੰਨਾ।
56 ਸ਼ਾਇਦ, ਇੰਨਾ ਕੁਛ ਤਾ, ਮੈਨੂੰ ਯਾਦ।
ਉਹ ਵੀ ਬੀਜ ਵਧੀਆ।
ਉਹ ਤਾਂ ਬੂਝਾ ਬਹੁਤ ਤਕੜਾ ਹੋਇਆ ਵਾ ਕਹਿੰਦਾ।
ਅਜੇ ਜਿੱਦਣ ਤੂੰ ਤੂੰ ਐਂ ਦੇਖ ਲਾ, ਤੂੰ ਜਿੱਦਣ ਦੇ ਜਿੱਕਣਾ ਹੁਣ ਐਡੀ ਕਣਕ ਆ ਨਾ।
ਪਤਾ ਲੱਗਣਾ। ਆ ਬੰਦਾ ਮਿਲਿਆ ਤਾ ਮੈਨੂੰ ਫਾਰਮ ਵਾਲਾ।
ਕਿਹੜਾ?
ਜਿੱਦਣ ਮੈਂ ਪਹਿਲਾਂ ਆਇਆ ਤਾ ਰੇਹ ਪਾਉਣ, ਉਦਣ ਆਇਆ ਪਿਆ ਤਾ। ਇਹ ਚੰਡੀਗੜ੍ਹ ਰਹਿੰਦਾ ਹੁਣ।
ਅੱਛਾ।
ਕਹਿੰਦਾ ਆਪਾਂ ਨੇ ਹੁਣ, ਕਹਿੰਦਾ ਮੁਰਗੀਆਂ ਪਾਲਣੀਆਂ ਸਿਰੇ ਸਾਈਂ, ਸਿਰੇ ਸਾਈਂ ਓ।
ਪਾ ਦੇ।
ਪਾ ਦੇ, ਪਾ ਦੇ। ਮੈਂ ਵਧੀਆ ਯਾਰ। ਮੈਂ ਖਾਲੀ ਵੀ ਤਾਂ ਪਿਆ ਹੀ ਆ, ਪਾ ਦੇ, ਠੀਕ ਨਹੀਂ?
ਥੋੜਾ ਜਿਹਾ ਟਾਈਮ ਇਹ ਕੰਮ ਜਿਹਾ ਛੇੜ ਜਾਂਦਾ ਕਿ।
ਮੈਂ ਕਹਿੰਦਾ ਮੁਰਗੇ ਛੱਡ ਦੇਣੀ ਆ। ਹੈ ਤਾਂ ਲੋਟ ਆ ਯਾਰ, ਜੇ ਛੱਤ ਪਈ ਵੀ ਐ, ਜਾਲੀ ਲੱਗ ਜਵੇ ਇਹਨੂੰ ਸਾਰੇ ਨੂੰ, ਬੰਦਾ ਹੋਵੇ ਪੱਕਾ ਉਰੇ।
ਪੱਕਾ, ਪੱਕਾ।
ਬੰਦਾ ਪੱਕਾ। ਦੋ, ਇੱਕ ਨਹੀਂ, ਦੋ ਬੰਦੇ।
ਬਲੈਲਰ ਪਾਉਣਾ ਕਹਿੰਦਾ, ਥੋੜਾ ਬਲੈਲਰ ਨਹੀਂ ਪੈਣਾ।
ਹੋਰ ਰੱਖੇ ਫੈਮਿਲੀ। ਕਿਹੜੀ ਭਈਏ ਭੂਈਏ?
ਭਈਏ ਦੀ ਫੈਮਿਲੀ ਹੋਵੇ ਯਾਰ।
ਹਾਂ, ਫੈਮਿਲੀ ਹੋਵੇ ਉਰੇ।
ਹਾਂ, ਲਾਈਟ 24 ਘੰਟੇ ਆ।
ਲਾਈਟ ਆ।
ਫੇਰ ਬੰਦਾ ਟਿਕ ਜਾਂਦਾ।
ਫੇਰ ਟਿਕ ਜਾਂਦਾ, ਬੰਦਾ ਵੀ ਟਿਕ ਜਾਂਦਾ, ਤੇਰਾ ਵੀ ਫਿਰ ਕੰਮ ਵੀ ਸਹੀ ਰਹਿਣਾ।
ਹਾਂ।
ਉਹ ਇਕੱਲਾ ਬੰਦਾ ਹੁਣ ਟਿੱਕਾ ਖੜੇ ਉੱਥੇ ਯਾਰ, ਕਿੱਥੇ ਕਿਤੇ ਨੇੜੇ ਹੀ ਆ ਪੂਰੇ ਪਿੰਡ।
ਉੱਥੇ ਲੈ ਕੇ ਕਿੱਲੇ ਦੀ ਲਾਮ ਹੋਣੀ ਹੈ ਸ਼ੈੱਡ ਦੀ।
ਯਾਰਡ ਬਈਏ
ਬਲੈਲਰ ਨਾਲ ਦੋ ਹੀ ਪੈਣਾ ਕਿਤੇ।
ਬਹੁਤ ਪੈ ਜਾਣਾ।
ਹੈਂ?
ਸਾਰਾ ਉਹਦਾ ਹੋਇਆ ਪਿਆ, ਬਸ ਜਾਲੀ ਓ ਘੁੰਮਣੀ ਆ।
ਮੈਂ ਉਹਨੂੰ ਕਿਹਾ, ਮੈਂ ਤੂੰ ਕਹਿੰਦਾ ਹੁਣ ਫੇਰ ਖੋਲ੍ਹਣਾ ਫਾਰਮ। ਮੈਂ ਕਿਹਾ ਸੂਰ ਤਾਂ ਨਾ ਰੱਖੀਂ ਭਾਈ।
ਸੂਰ ਨਾ ਰੱਖੀਂ।
ਮੈਂ ਕਿਹਾ ਉਹਨੂੰ ਬਲੈਲਰ ਰੱਖ ਲਾ।
ਹਾਂ।
ਬਲੈਲਰ ਠੀਕ ਹੈ, 40 ਕੁ ਦਿਨ ਮੈਂ ਤਿਆਰ ਹੋ ਜਾਂਦਾ। ਚੱਲ ਪਾਸੇ।
ਚੱਲ ਫਿਰ।
ਹੋਰ?
ਨਾਲੇ ਸਫਾਈ ਹੋ ਜਾਂਦੀ ਆ।
ਹਾਂ। ਨਾ ਠੀਕ ਹੈ। ਕੰਮ ਤਾਂ ਵਧੀਆ ਚੱਲਦਾ ਤਾ, ਬੰਦਾ ਆਪ ਚਾਹੀਦਾ ਕੋਲ ਯਾਰ।
ਬਾਕੀ ਭਾਈ
ਚਾਹੀਦਾ ਜੇ ਬੰਦਾ ਹੀ ਰੱਖਿਆ ਵਾ, ਗੇੜਾ ਆਪ ਮਾਲਕ ਦਾ ਚਾਹੀਦਾ।
ਮੰਡ ਵਾਲੀ ਕਣਕ ਵੀ ਠੀਕ ਹੈ।
ਠੀਕ ਆ, ਕਣਕ ਤਾਂ ਸਾਰੀ ਠੀਕ ਆ ਬਾਈ ਆਪਣੀ।
ਵੀ ਹੁਣ ਮੌਸਮ ਖੁੱਲ੍ਹਣ ਦੇ ਰਿਹਾ।
ਹਾਂ।
ਉਦੋਂ ਕਣਕਾਂ ਉੱਠਣੀਆਂ ਫਿਰ।
ਫਿਰ ਪਾਣੀ ਲੱਗ ਗਿਆ, ਫਿਰ ਦੇਖੀਂ ਤੂੰ ਕਣਕ ਕਿਆ ਕਹਿੰਦੀ ਐ। ਜੇ ਕਿਣੀਆਂ ਹੀ ਪੈ ਜਾਣ, ਫਿਰ ਤਾਂ ਨਜ਼ਾਰਾ ਹੀ ਬੰਨ ਹੋ ਜਾਵੇ।
ਹਾਂ।
ਹੈਂ?
ਕਿਣੀਆਂ ਦਾ ਸਭ ਤੋਂ ਵਧੀਆ।
ਸਭ ਰੁਕੇ ਹੋਏ ਬਾਈ ਪਾਣੀ ਦੇ, ਦੇਖ, ਸਾਰੇ ਰੁਕੇ ਹੋਏ ਆ, ਕੋਈ ਨਹੀਂ ਲਾਉਂਦਾ ਹੈਗਾ।
ਉਹ ਚੱਕਰ ਆਹੀ ਪੈਂਦਾ, ਹੁਣ ਕਰੀਏ ਕਿਆ? ਚੱਲ ਆ ਜਾ ਫਿਰ ਭਾਈ।
ਹੋਰ?
ਕਣਕ ਵੱਲ ਗੇੜਾ ਮਾਰ ਲਿਆ ਹੁਣ।
ਮਾਰ ਲਿਆ ਗੇੜਾ ਕਣਕ।
ਹੁਣ ਤਾਂ ਗੇੜੇ ਵਾਸਤੇ ਹੀ ਰਹਿ ਗਏ ਹੁਣ ਇਹਦੇ ਵਿੱਚ।
ਗੇੜਾ ਹੀ ਆ ਯਾਰ, ਹੋਰ ਕਰੂੰਗਾ ਕਿਆ ਹੈ ਮੈਂ?
ਨਾ ਪਾਣੀ ਲੱਗਦਾ ਨਾ ਕੁਛ।
ਆ ਗੇੜਾ ਹੀ ਹੈ। ਗੇੜਾ ਮਾਰਿਆ, ਚੱਲ ਮੁੜ ਗਏ ਆਪਣਾ। ਹੈ ਕਿ ਨਹੀਂ? ਆਹ ਦੇਖ ਕਣਕ ਆ ਵਧੀਆ, ਇੱਧਰ ਦੇਖ ਕਣਕ।
ਹਾਂ, ਚੱਲ।
ਇਹ ਜ਼ਮੀਨ ਦਾ ਫਰਕ ਆ ਥੋੜਾ। ਛੋਟੀ ਹੈ। ਹੈਂ?
ਹਾਂ, ਹਾਰੀ ਦਾ ਫਰਕ ਹੈ।
ਠੀਕ ਹੈ ਨਾ।
ਬੋਰ ਚੱਲਦਾ, ਦੇਖ ਲੈਣਾ ਫੁੱਟ ਕਿਤੇ।